ਹੂੰ।
ਉਹ ਮੁੰਡੇ ਮੇਰੇ ਮਗਰ ਹੀ ਲੱਗ ਗਏ ਸਰ।
ਅੱਛਾ ਅੱਛਾ।
ਕਰਕੇ ਉਹਨੂੰ ਬਾਂਹ ਫੜ ਕੇ ਤੇ ਵੱਢ ਕੇ ਲੈ ਕੇ ਜਾ ਕੇ ਤੀਹ ਹਜ਼ਾਰ ਰੁਪਈਆ। ਨਹੀਂ ਮੇਰੀ ਮੈਂ ਟੈਨਸ਼ਨ ਆ ਫਾਹ ਲੈ ਕੇ ਖੁਦ ਮਰਿਆ ਕਹਿੰਦਾ ਮੈਂ ਤਾਂ।
ਆਹੋ, ਸੁਸਾਈਡ ਕੇਸ ਸੀ ਹੈ ਨਾ।
ਤੇ ਮੈਂ ਵੀ ਆਪਣਾ ਬੋਰੀ ਬਿਸਤਰਾ ਕੀਤਾ ਪੈਕ, ਠੀਕ ਨਹੀਂ ਹੈ, ਬੈਗ ਬੂਗ ਮੈਂ ਕੀਤਾ ਬੈਗ।
ਮੈਂ ਕਹਿੰਦਾ ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ podcast ਦੇ ਵਿੱਚ। ਕੀ ਹਾਲ ਚਾਲ ਨੇ ਤੁਹਾਡੇ? ਆਈ ਥੋਟ ਕਿ ਸਾਰੇ ਚੰਗੇ ਹੀ ਹੋਣਗੇ। ਤੇ ਦੋਸਤੋ, ਅੱਜ ਦੀ ਸਾਡੀ podcast ਦੇ ਸਾਡੇ ਪੁਰਾਣੇ ਗੈਸਟ makhu Pandori Wala ਜੀ ਸਾਡੇ ਨਾਲ ਫਿਰ ਤੋਂ ਇੱਕ ਵਾਰ ਪਹੁੰਚ ਚੁੱਕੇ ਨੇ ਤੇ ਅੱਜ ਦੀ ਇਸ podcast ਦੇ ਵਿੱਚ ਇਹ ਸਾਡੇ ਨਾਲ ਸ਼ੇਅਰ ਕਰਨ ਵਾਲੇ ਨੇ ਇਹਨਾਂ ਨਾਲ ਹੋਇਆ ਇੱਕ ਰੀਅਲ ਇਨਸੀਡੈਂਸ, horror ਸਟੋਰੀ, ਠੀਕ ਹੈ। ਤੇ ਚਲੋ ਦੋਸਤੋ, ਅੱਜ ਦੀ podcast ਨੂੰ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ। ਅਗਰ ਤੁਸੀਂ ਵੀ ਸਾਡੇ ਨਾਲ podcast ਕਰਨਾ ਚਾਹੁੰਦੇ ਹੋ, ਸਾਡੇ ਨਾਲ ਗੱਲਾਂ ਬਾਤਾਂ ਕਰਨਾ ਚਾਹੁੰਦੇ ਹੋ, ਆਪਣਾ ਪ੍ਰਮੋਸ਼ਨ ਕਰਾਉਣਾ ਚਾਹੁੰਦੇ ਹੋ, ਤੇ ਸਾਡੇ ਨਾਲ ਸਿੱਧਾ ਕੰਟੈਕਟ ਕਰ ਸਕਦੇ ਹੋ ਸਾਡੀ ਈਮੇਲ ਦੇ ਉੱਤੇ। ਤੇ ਚਲੋ ਦੋਸਤੋ, ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ। ਹਾਂਜੀ makhu Pandori Wala ਜੀ, ਕੀ ਹਾਲ ਚਾਲ ਨੇ ਤੁਹਾਡੇ?
ਹਾਂਜੀ ਸਰ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਤੁਸੀਂ?
ਠੀਕ ਹੋ ਤੁਸੀਂ?
ਹਾਂ, ਤੇ ਯਾਰ ਇੱਕ ਮੇਰੇ ਦਿਮਾਗ ਦੇ ਵਿੱਚ ਗੱਲ ਆ ਰਹੀ ਹੈ, ਤੁਹਾਡਾ ਇੱਕ ਨਵਾਂ Song ਆਉਣ ਵਾਲਾ ਸੀ ਨੀਲਾ ਸੂਟ, ਤੇ ਉਹ Song ਬਹੁਤ ਹੀ ਜ਼ਿਆਦਾ ਲੇਟ ਹੋ ਚੁੱਕਿਆ ਹੈ, ਜਿਹੜੀ ਤੁਸੀਂ ਸਾਨੂੰ ਤਰੀਕ ਦੱਸੀ ਸੀ ਆਪਣੇ ਫੈਨਸ ਨੂੰ ਵੀ, ਤੇ ਉਹਦਾ ਕੀ ਬਣਿਆ ਯਾਰ, ਉਹ Song ਆਇਆ ਕਿਉਂ ਨਹੀਂ?
ਹੋਰ ਵਧੀਆ। ਸਰ ਮੈਂ ਜਾਂਦਾ ਪਿਆ ਸੀ ਚੰਡੀਗੜ੍ਹ, ਅਤੇ ਮੈਂ ਸੋਚਿਆ ਕਿ ਚੱਲ ਯਾਰ ਚੰਡੀਗੜ੍ਹ ਜਾ ਕੇ ਗਾਣਾ ਰਿਕਾਰਡ ਕਰਾਉਂਦੇ, ਮੇਰਾ ਯਾਰ ਦੋਸਤ ਰਹਿੰਦਾ ਸੀ ਉੱਥੇ।
ਹੂੰ।
ਉਹ ਮੈਨੂੰ ਕਹਿੰਦਾ ਕਿ ਤੁਸੀਂ ਨਾ ਮੇਰੇ ਕੋਲ ਆਇਓ।
ਅੱਛਾ ਅੱਛਾ ਅੱਛਾ। ਹੂੰ।
ਮੈਂ ਚਲੋ ਠੀਕ ਆਵਾਂਗਾ।
ਸਪੈਸ਼ਲ ਰਿਕਾਰਡ ਕਰਵਾਉਣ ਵਾਸਤੇ ਮੋਹਾਲੀ ਗਏ ਸੀ ਹੈ ਨਾ, ਚੰਡੀਗੜ੍ਹ ਮੋਹਾਲੀ।
ਹਾਂਜੀ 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 ਹਾਂਜੀ। ਤੋਂ ਮੇਰੇ ਹਿਸਾਬ ਨਾਲ ਨਵੇਂ ਸ਼ਹਿਰ ਤੋਂ ਮੁੰਡੇ ਨਾ ਚੜ੍ਹ ਗਏ, ਬੱਸ ਸਟੋਪ ਲੱਗਦੀ ਹੈ ਨਾ ਅੱਡੇ 'ਤੇ।
ਅੱਛਾ, ਬੱਸ 'ਚ ਗਏ ਸੀ ਤੁਸੀਂ?
ਹਾਂਜੀ, ਤੋਂ ਮੁੰਡੇ ਉੱਥੇ ਚੜ੍ਹ ਗਏ ਬੱਸ 'ਚ।
ਹੂੰ। ਹੂੰ। ਅੱਛਾ ਅੱਛਾ।
ਅਤੇ ਮੈਂ ਚਲੋ ਚੱਲਦਾ ਗਿਆ ਚੱਲਦਾ ਗਿਆ।
ਹੂੰ।
ਜਦੋਂ ਮੈਂ ਬੱਸ ਸਟੈਂਡ ਤੋਂ ਉਤਰਿਆ, ਉਹ ਮੁੰਡੇ ਮੇਰੇ ਮਗਰ ਹੀ ਲੱਗ ਗਏ ਸਰ।
ਹੂੰ। ਅੱਛਾ ਅੱਛਾ।
ਮੈਂ ਬਾਥਰੂਮ ਗਿਆ, ਬਾਥਰੂਮ ਤੋਂ ਆ ਕੇ ਮੈਂ ਬਾਹਰ ਆਇਆ, ਉਹਨਾਂ ਨੇ ਮੈਨੂੰ ਆਵਾਜ਼ ਮਾਰੀ, ਕਹਿੰਦਾ ਭਾਅ ਜੀ ਗੱਲ ਸੁਣੀ।
ਹੂੰ।
ਮੈਂ ਕਿਹਾ ਹਾਂਜੀ ਸਰ ਦੱਸੋ। ਮੈਂ ਉਹਨਾਂ ਨੂੰ
ਅੱਛਾ, ਉਹ ਕਿੱਥੇ ਖੜੇ ਸੀ? ਵਾਸ਼ਰੂਮ 'ਚ ਖੜੇ ਹੀ ਗਏ ਤਾਂ?
ਬਾਹਰ ਖੜ੍ਹੇ ਸੀ। ਮੈਂ ਬਾਥਰੂਮ ਹੋ ਕੇ ਬਾਹਰ ਨੂੰ ਜਦੋਂ ਆਇਆ ਨਾ, ਅਤੇ ਉਹਨਾਂ ਨੇ ਮੈਨੂੰ ਕਹਿੰਦਾ ਕਹਿੰਦਾ ਸਰ ਗੱਲ ਸੁਣਿਓ।
ਹਾਂ ਹਾਂ। ਕਦੋਂ ਤੁਸੀਂ ਪੁੱਜੇ? ਰਾਤ ਮੇਰੇ ਖਿਆਲ ਨਾਲ ਰਾਤ ਦਾ ਟਾਈਮ ਸੀ।
ਆਹ ਰਾਤ ਹੀ ਪੁੱਜੇ, ਹਾਂਜੀ ਰਾਤ ਹੀ ਪੁੱਜੇ ਮੈਂ।
ਹਾਂ, ਰਾਤ ਦਾ ਟਾਈਮ ਸੀ ਹੈ ਨਾ।
ਉਹੀ ਮੈਂ ਪੁੱਜਿਆ ਸੀ ਕੋਈ ਦਸ ਕੁ ਵਜੇ ਪੁੱਜ ਗਿਆ ਸੀ।
ਅੱਛਾ ਅੱਛਾ ਅੱਛਾ, ਕਾਫੀ ਲੇਟ ਤੁਰੇ ਹੋਣੇ ਇੱਥੋਂ ਹੈ ਨਾ।
ਅਤੇ ਹਾਂਜੀ ਹਾਂਜੀ ਦਸ ਕੁ ਵਜੇ ਪੁੱਜ ਗਿਆ ਸੀ ਸਰ ਮੈਂ ਉੱਥੇ।
ਹੂੰ।
ਅਤੇ ਮੈਨੂੰ ਉਹਨਾਂ ਨੇ ਆਵਾਜ਼ ਮਾਰੀ, ਕਹਿੰਦੇ ਸਰ ਗੱਲ ਸੁਣਿਓ। ਆਵਾਜ਼ ਮਾਰੀ ਸਰ ਕਹਿ ਕੇ ਆਵਾਜ਼ ਮਾਰੀ ਉਹਨੇ ਮੈਨੂੰ।
ਅੱਛਾ ਅੱਛਾ ਅੱਛਾ।
ਮੈਂ ਕਿਹਾ ਠੀਕ ਆ ਹਾਂਜੀ। ਮੈਂ ਕਿਹਾ ਹਾਂਜੀ ਸਰ ਬੋਲੋ ਅੱਗੇ।
ਹੂੰ।
ਕਹਿੰਦੇ ਸਰ ਆਪਣਾ ਫੋਨ ਦੱਸਿਓ। ਮੈਂ ਸਰ ਫੋਨ 'ਚ, ਕਹਿੰਦਾ ਮੈਂ ਦੱਸੋ ਕੀ ਕਰਨਾ। ਕਹਿੰਦੇ ਸਰ ਅਸੀਂ ਫੋਨ ਕਿਹਨੂੰ ਕਰਨਾ।
ਹੂੰ।
ਮੈਂ ਨਹੀਂ ਸਰ ਮੇਰੇ ਫੋਨ 'ਚ ਬੈਲੈਂਸ ਨਹੀਂ ਹੈਗਾ, ਕਿਉਂਕਿ ਮੈਨੂੰ ਪਤਾ ਕਿ ਚੰਡੀਗੜ੍ਹ, ਹਾਂਜੀ, ਚੰਡੀਗੜ੍ਹ ਦੇ ਮਾਹੌਲ ਵਿੱਚ ਕੀ ਬਹੁਤ ਨਸ਼ੇ ਵਾਲੇ ਮੁੰਡੇ ਹੈਗੇ ਆ, ਕੀ ਕੰਮ ਕਰ ਸਕਦੇ, ਠੀਕ ਨਹੀਂ ਹੈ।
ਅੱਛਾ ਅੱਛਾ, ਬਹਾਨਾ ਮਾਰਤਾ। ਅੱਛਾ। ਹੂੰ।
ਫਿਰ ਮੈਂ ਕਿਹਾ ਚਲ ਬੱਸ ਅੱਗੇ ਮੈਂ ਛੋਟੀ ਬੱਸ ਲੈਣੀ ਅਤੇ ਚੱਲਦੀ ਆਪਣੇ ਨੰਬਰ ਵਾਈਜ਼ ਦਾ ਦੋ ਸੌ ਉੱਨੀ ਨੰਬਰ ਬੱਸਾਂ ਚੱਲਦੀਆਂ।
ਅੱਛਾ, ਜਿਹੜੇ ਮੁੰਡੇ ਕੋਲ ਜਾਣਾ ਸੀ ਹੈ ਨਾ, ਐਡਰੈਸ ਜਿਹੜਾ ਜਿੱਥੇ।
ਹਾਂਜੀ ਹਾਂਜੀ, ਉਹ ਮੇਰੇ ਮਗਰ ਹੀ ਲੱਗ ਗਏ ਅਤੇ ਮੈਨੂੰ ਨਾ ਕਹਿੰਦੇ ਰੁਕ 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 ਇੱਥੇ ਰੁਕ।
ਅੱਛਾ ਅੱਛਾ। ਹੂੰ।
ਅਤੇ ਮੈਂ ਕਿਹਾ ਮੈਂ ਰੁਕ ਗਿਆ। ਮੈਨੂੰ ਧੱਕੇ ਦੇਣ ਲੱਗ ਪਏ।
ਹੂੰ।
ਧੱਕੇ ਦੇ ਕੇ ਫਿਰ ਦੋ ਤਿੰਨ ਜਣਿਆਂ ਨੇ ਮੇਰੀ ਬਾਂਹ ਫੜ ਲਈ ਉਹਨਾਂ ਨੇ।
ਹੂੰ।
ਬਾਂਹ ਫੜ ਕੇ ਅਤੇ ਨਾਲ ਉਹਨਾਂ ਤੋਂ ਛੁਰੀ ਸੀ ਇੱਕ, ਠੀਕ ਹੈ, ਜ਼ੈਡ ਜੀ ਕ੍ਰਿਚ ਜਿਹੀ ਕੱਢੀ ਉਹਨਾਂ ਨੇ, ਕਾਚੂ ਕਹਿੰਦੇ ਪਤਾ ਨਹੀਂ ਕੀ ਕਹਿੰਦੇ ਉਹਨਾਂ ਨੂੰ, ਇੰਨੀ ਮੈਨੂੰ ਨਹੀਂ ਨੌਲੇਜ ਨਹੀਂ ਹੈਗੀ ਇਹਦੇ ਬਾਰੇ।
ਅੱਛਾ ਅੱਛਾ। ਕਿਰਚ ਕਿਰਚ, ਹਾਂ ਹਾਂ। ਕਿਰਚ।
ਤਾਂ ਅਤੇ ਮੈਂ ਸਾਈਡ ਗੇਟ ਪਾਈ, ਉਹਦੇ ਵਿੱਚ ਪੈਸੇ ਪਏ ਦੇ ਤੀਹ ਹਜ਼ਾਰ ਰੁਪਈਆ। ਪਹਿਲਾਂ ਮੈਨੂੰ ਕਹਿੰਦੇ ਫੋਨ ਦੇ ਆਪਣਾ, ਮੈਂ ਫੋਨ ਨਹੀਂ ਦਿੱਤਾ, ਠੀਕ ਨਹੀਂ ਆ।
ਹੂੰ। ਹੂੰ।
ਫਿਰ ਮੈਂ ਕਿਹਾ ਤੁਹਾਨੂੰ ਚਾਹੀਦਾ ਕੀ ਹੈ? ਕਹਿੰਦਾ ਸਾਨੂੰ ਪੈਸੇ ਚਾਹੀਦੇ ਆ। ਅਤੇ ਮੈਂ ਕਿਹਾ ਪੈਸੇ ਮੇਰੇ ਤੋਂ ਹੈ ਨਹੀਂ ਆ।
ਹੂੰ, ਨਸ਼ੇੜੀ ਦੀ ਹੈ ਨਾ ਉਹ।
ਨਸ਼ੇੜੀ ਸਰ, ਨਸ਼ੇੜੀ ਸੀ ਉਹ।
ਹੂੰ।
ਅਤੇ ਮੈਂ ਕਿਹਾ ਚੱਲ ਕੋਈ ਨਹੀਂ। ਉਹਨਾਂ ਨੇ ਸਾਈਡ ਗੇਟ ਨੂੰ ਬਾਂਹ ਫੜ ਕੇ ਅਤੇ ਵੱਢ ਕੇ ਲੈ ਕੇ ਜਾ ਕੇ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ ਉੱਥੇ ਲੈ ਗਏ, ਮਤਲਬ ਬੱਸ ਸਟੈਂਡ 'ਤੇ ਹੀ ਇਹ ਤੁਹਾਡੇ ਨਾਲ ਇੰਸੀਡੈਂਸ ਹੋ ਗਿਆ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਮੈਂ ਰਾਤ ਉੱਥੇ ਬੜੀ ਔਖੀ ਕੱਟੀ ਮੈਂ ਬੱਸ ਸਟੈਂਡ 'ਤੇ।
ਫਿਰ ਬੱਸ ਬੱਸ ਸਟੈਂਡ 'ਤੇ ਹੀ ਸੁੱਤੇ ਤੁਸੀਂ?
ਹਾਂਜੀ ਹਾਂਜੀ, ਮੈਂ ਆਪਣਾ ਜਿਹੜਾ ਮੇਰਾ ਯਾਰ ਦੋਸਤ ਸੀ ਮੋਹਾਲੀ, ਉਹਨੂੰ ਮੈਂ ਫੋਨ ਕੀਤਾ ਅਤੇ ਉਹਦਾ ਵੀ ਫੋਨ ਬੰਦ ਆਉਂਦਾ ਪਿਆ ਸੀ।
ਹੂੰ ਹੂੰ ਹੂੰ
ਅਤੇ ਮੋਰਨਿੰਗ ਟਾਈਮ ਫਿਰ ਮੈਂ ਉੱਥੇ ਛੇ ਕੁ ਵਜੇ, ਦਿਨ ਚੜ੍ਹ ਗਿਆ ਛੇ ਕੁ ਵਜੇ ਤੱਕ।
ਹੂੰ।
ਫਿਰ ਮੈਂ ਚਾਹ ਚੂਹ ਪੀਤੀ।
ਫਿਰ ਤੁਸੀਂ ਵਾਪਸ ਕਿੱਦਾਂ ਆਏ ਮਤਲਬ ਉੱਥੋਂ?
ਫਿਰ ਮੇਰੇ ਫੋਨ 'ਚ ਪੈਸੇ ਹੈਗੇ ਨਾ ਗੂਗਲ ਪੇ।
ਅੱਛਾ, ਅਕਾਊਂਟ ਵਿੱਚ ਪੈਸੇ ਹੋਣੇ।
ਹਾਂਜੀ, ਅਤੇ ਫਿਰ ਮੈਂ ਚਾਹ ਚੂਹ ਪੀਤੀ ਉੱਥੇ, ਅਤੇ ਨਾਲ ਹੀ ਰੱਬ ਵੱਲੋਂ ਮੁੰਡੇ ਦਾ ਫੋਨ ਆ ਗਿਆ।
ਹੂੰ ਹੂੰ
ਕਹਿੰਦਾ ਯਾਰ ਤੂੰ ਫੋ ਪੁੱਜਿਆ ਨਹੀਂ ਇੱਦਾਂ। ਮੈਂ ਕਿਹਾ ਤੇਰਾ ਯਾਰ ਫੋਨ ਹੀ ਬੰਦ ਹੋ ਗਿਆ, ਨਾਲ ਰਾਤ ਬੰਦੇ ਪੈ ਗਏ ਮੈਨੂੰ ਉੱਥੇ, ਮੇਰੇ ਪੈਸੇ ਵੀ ਮੈਂ ਕਿਹਾ ਖੋਹ ਕੇ ਲੈ ਗਏ ਮੇਰੇ ਕੋਲ।
ਹੂੰ
ਕਹਿੰਦਾ ਚੱਲ ਮਾੜਾ ਹੋ ਗਿਆ ਤੇਰੇ ਨਾਲ।
ਹੂੰ।
ਕਹਿੰਦਾ ਫਿਰ ਤੂੰ ਇੱਧਰ ਨੂੰ ਆ ਜਾ। ਮੈਂ ਕਿਹਾ ਯਾਰ ਹੁਣ ਤਾਂ ਮੈਂ ਆਪਣੇ ਜਲੰਧਰ ਇੱਥੇ ਮੁਕੇਰੀਆਂ ਪੁੱਜ ਗਿਆ ਆਪਣੇ ਸ਼ਹਿਰ, ਹੁਣ ਮੈਂ ਕੀ ਕਰਨਾ।
ਅੱਛਾ ਅੱਛਾ ਅੱਛਾ। ਕਾਫੀ ਲੇਟ ਫੋਨ ਆਇਆ ਉਹਦਾ ਹੈ ਨਾ, ਤੁਸੀਂ ਨਿਕਲ ਚੁੱਕੇ ਸੀ ਮਤਲਬ।
ਹਾਂਜੀ ਹਾਂਜੀ ਹਾਂਜੀ, ਉਹੀ ਨੌ ਦਸ ਕੁ ਵਜੇ ਫੋਨ ਆਇਆ, ਦਸ ਕੁ ਵਜੇ, ਹਾਂ ਸੱਤ ਕੁ ਵਜੇ ਬਹਿ ਗਏ ਬੱਸੇ।
ਮਤਲਬ ਤਾਂ ਕਰਕੇ ਨਹੀਂ ਮਤਲਬ ਗਾਣਾ ਆਇਆ ਹੈ ਨਾ।
ਹਾਂਜੀ ਹਾਂਜੀ ਹਾਂਜੀ
ਅਤੇ ਬੜੀ ਮਾੜੀ ਗੱਲ ਹੈ। ਜੇਕਰ ਤੁਹਾਡੇ ਵਿੱਚੋਂ ਕੋਈ ਵੀ ਫੈਨ ਜੋ ਮੱਖੂ ਦਾ ਹੈਗਾ, ਉਹ ਮੱਖੂ ਦੀ ਹੈਲਪ ਕਰਨਾ ਚਾਹੁੰਦਾ ਹੈ Song ਲਈ, ਤਾਂ ਗੂਗਲ ਪੇ ਨੰਬਰ ਆਪਾਂ ਥੱਲੇ ਦੇ ਦਾਂਗੇ, ਉੱਤੇ ਤੁਸੀਂ ਥੋੜ੍ਹਾ ਬਹੁਤ ਡੋਨੇਟ ਕਰਕੇ ਜੋ ਵੀ ਹੈਲਪ ਕਰਨਾ ਚਾਹੁੰਦੇ ਹੋ, ਫਿਰ ਆਪਾਂ ਗਾਣਾ ਕੱਢ ਦਾਂਗੇ, ਠੀਕ ਹੈ। ਅਤੇ ਅੱਛਾ ਮੱਖੂ ਜੀ, ਇੱਕ ਗੱਲ ਸੁਣਾਓ ਮੈਨੂੰ ਹੁਣ ਕਿ ਪੁਰਾਣੀ podcast ਦੇ ਵਿੱਚ ਤੁਸੀਂ ਲਾਸਟ ਵਿੱਚ ਦੱਸਿਆ ਸੀ ਕਿ ਕੁਛ ਹੋਰਰ ਸਟੋਰੀ ਤੁਹਾਡੇ ਨਾਲ ਕੋਈ ਕਿਹੜੀ ਜਗ੍ਹਾ ਸੀ ਜਿੱਥੇ ਤੁਸੀਂ ਕੰਮ ਕਰਨ ਗਏ ਸੀ? ਲੁਧਿਆਣੇ?
ਹਾਂਜੀ, ਹੈਗੀਆਂ ਸਟੋਰੀਆਂ ਸਰ, ਹੈਗੀਆਂ ਮੇਰੇ ਤੋਂ।
ਲੁਧਿਆਣੇ ਉੱਥੇ ਹੋਰਰ ਹੋਰਰ ਤੁਹਾਡੇ ਨਾਲ ਕੋਈ ਇੱਦਾਂ ਸੀਨ ਹੋਇਆ?
ਹਾਂਜੀ, ਲੁਧਿਆਣੇ ਮੈਂ ਹੋਇਆ ਸੀ, ਲੁਧਿਆਣੇ ਅੱਜ ਤੋਂ ਪੰਦਰਾਂ ਸਾਲ ਦੀ ਗੱਲ ਹੈ ਜੀ।
ਅੱਛਾ।
ਧਾਗਾ ਫੈਕਟਰੀ ਗਿਆ ਸੀ ਮੈਂ ਸਮਰਾਲਾ ਚੌਂਕ 'ਤੇ।
ਹਾਂ। ਕਿੰਨੇ ਕਿੰਨੇ ਦੀ ਗੱਲ ਆ, ਕਿਹੜੇ ਸੰਨ ਦੀ ਹੈ?
ਇਹ ਦੋ ਹਜ਼ਾਰ ਪੰਦਰਾਂ ਦੀ ਗੱਲ ਹੈ ਜੀ।
ਅੱਛਾ, ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ, ਠੀਕ ਹੈ।
ਹਾਂਜੀ, ਅਤੇ ਲੁਧਿਆਣਾ ਫੈਕਟਰੀ ਹੈਗੀ ਆ ਆਪਣੇ ਮਾਛੀਵਾੜਾ ਧਾਗਾ ਫੈਕਟਰੀ, ਉੱਥੇ ਮੈਂ ਕੰਮ ਕਰਦਾ ਹੁੰਦਾ ਜੀ।
ਅੱਛਾ ਅੱਛਾ।
ਅਤੇ ਮੁੰਡੇ ਯਾਰ ਦੋਸਤ ਮੇਰੇ ਨਾਲ ਲਾਇਆ ਮੈਂ ਕੋਈ ਛੇ ਸੱਤ ਮਹੀਨੇ ਲਾਏ ਉੱਥੇ।
ਹੂੰ ਹੂੰ। ਅੱਛਾ ਅੱਛਾ।
ਅਤੇ ਉਹ ਰੂਮ 'ਚ ਮੈਂ ਸਰ ਰਹਿੰਦਾ ਸੀ, ਅਤੇ ਉਹ ਰੂਮ 'ਚ ਨਾ ਮੁੰਡੇ ਗਲਤ ਕੰਮਾਂ 'ਚ ਪੈ ਗਏ, ਜਿੱਦਾਂ ਨਸ਼ਾ ਨੁਸ਼ਾ ਕਰਦੇ ਆ।
ਅੱਛਾ ਅੱਛਾ ਅੱਛਾ।
ਦਾਰੂ ਤਾਂ ਚਲੋ ਆਮ ਆ, ਦਾਰੂ ਚੱਲਦੀ ਆ, ਟੀਕੇ ਟੂਕੇ ਲੱਗ ਪਏ ਲਾਉਣ।
ਹੂੰ।
ਮੈਂ ਸੋਚਿਆ ਕਿ ਜੇ ਮੈਂ ਇਹਨਾਂ ਨਾਲ ਰਵਾਂਗਾ ਤਾਂ ਮੇਰੀ ਜ਼ਿੰਦਗੀ ਵੀ ਬਰਬਾਦ ਹੋਣੀ ਆ।
ਅੱਛਾ ਅੱਛਾ।
ਅਤੇ ਮੈਂ ਕਿਹਾ ਯਾਰ ਇਸ ਕਰਕੇ ਮੈਂ ਰੂਮ ਚੇਂਜ ਕਰ ਲੈਂਦਾ ਆਪਣਾ।
ਠੀਕ ਹੈ।
ਅਤੇ ਸਰ ਫਿਰ ਮੈਂ ਆਪਣਾ ਜੇ ਰੂਮ ਚੇਂਜ ਕੀਤਾ, ਫਿਰ ਇੱਕ ਮੁੰਡਾ ਮੈਨੂੰ ਮਿਲਿਆ ਪਾਰਲੇ ਗੁਰਦਾਸਪੁਰ ਦਾ, ਉਹਦੀ ਵੱਧ ਤੋਂ ਵੱਧ ਇੱਕੀ ਸਾਲ ਉਮਰ ਸੀ ਉਹਦੀ, ਉਹ ਵੀ ਨਵਾਂ ਨਵਾਂ ਆਇਆ ਸੀ।
ਹੂੰ ਹੂੰ। ਅੱਛਾ।
ਅਤੇ ਰੂਮ ਤਾਂ ਮੈਂ ਲੈ ਲਿਆ ਕਿਰਾਇਆ 'ਤੇ, ਪਰ ਮੈਂ ਕਿਹਾ ਯਾਰ ਹੁਣ ਇੰਨਾ ਮਹਿੰਗਾ ਵੀ ਰੂਮ ਹੈਗਾ, ਕੀ ਕਰਨਾ, ਬਾਰਾਂ ਤੇ ਉਹਨਾਂ ਨਾਲ ਖਾਂਦਾ ਨਹੀਂ ਪਿਆ ਮੇਰਾ।
ਅੱਛਾ, ਕਿੰਨੇ ਦਾ ਰੂਮ ਸੀਗਾ?
ਉਹ ਮੈਨੂੰ ਮਿਲਿਆ ਸੀ ਪੈਂਤੀ ਸੌ, ਚਾਰ ਹਜ਼ਾਰ ਦਾ।
ਅਤੇ ਉਸ ਟਾਈਮ?
ਚਾਰ ਹਜ਼ਾਰ ਮੰਗਦਾ ਸੀ, ਪੈਂਤੀ ਸੌ ਦਿੱਤਾ ਸੀ ਉਹਨਾਂ ਨੂੰ ਮੈਂ।
ਅੱਛਾ, ਪੈਂਤੀ ਸੌ 'ਚ ਗੱਲ ਮੁੱਕੀ ਸੀ ਰੂਮ ਦੀ, ਹੈ ਨਾ?
ਹਾਂਜੀ,
ਅਤੇ ਉਸ ਟਾਈਮ ਤੁਹਾਡੀ ਜਿਹੜੀ ਪੇ ਸੀ ਉਹ ਕਿੰਨੀ ਸੀ, ਮਤਲਬ ਸੈਲਰੀ ਕਿੰਨੀ ਸੀ?
ਉਹ ਮੇਰੀ ਸਰ ਹੈਗੀ ਸੀ ਪੰਦਰਾਂ ਹਜ਼ਾਰ ਰੁਪਈਆ।
ਠੀਕ ਹੈ। ਅਤੇ ਅੱਗੇ ਫਿਰ ਅੱਗੇ ਦੱਸੋ ਕੀ ਹੋਇਆ ਸੀ?
ਅਤੇ ਪੰਦਰਾਂ ਹਜ਼ਾਰ ਮੇਰੀ ਪੇਮੈਂਟ ਹੈਗੀ ਸੀ ਮਹੀਨੇ ਦੀ, ਠੀਕ ਨਹੀਂ, ਸੈਲਰੀ ਮੇਰੀ।
ਹੂੰ।
ਉਹਦੇ ਵਿੱਚ ਹੀ ਮੈਂ ਚਾਰ ਪੰਜ ਹਜ਼ਾਰ ਰੁਪਈਆ, ਮਤਲਬ ਪੈਂਤੀ ਸੌ ਰੁਪਈਆ ਰੂਮਾਂ ਨੂੰ ਦਿੱਤਾ, ਉਹਦੇ ਵਿੱਚ ਹੀ ਰੋਟੀ ਪਾਣੀ ਮੇਰਾ ਆਪਣਾ ਹੀ, ਉਹੀ ਪੰਜ ਛੇ ਹਜ਼ਾਰ ਰੁਪਈਆ, ਸੱਤ ਹਜ਼ਾਰ ਖਰਚਾ ਆ ਜਾਂਦਾ ਸੀ ਮਹੀਨੇ ਦਾ ਮੇਰਾ।
ਅੱਛਾ। ਅੱਛਾ। ਹੂੰ
ਅਤੇ ਸੱਤ ਕੁ ਹਜ਼ਾਰ ਬਚਦਾ ਸੀ, ਮੇਰਾ ਫੋਨ ਦਾ ਖਰਚਾ ਸੀ ਨਾਲ ਥੋੜ੍ਹਾ ਜਿਹਾ।
ਹੂੰ।
ਅਤੇ ਫਿਰ ਉਹ ਮੁੰਡਾ ਨਾਲ ਆਇਆ ਅਤੇ ਉਹਨੇ ਤਿੰਨ ਚਾਰ ਮਹੀਨੇ ਚੰਗੇ ਟਾਈਮ ਕੱਢਿਆ ਵਧੀਆ ਉਹਨੇ ਮੇਰੇ ਨਾਲ, ਠੀਕ ਨਹੀਂ ਆ।
ਅੱਛਾ ਅੱਛਾ।
ਤੇ ਉਹ ਜਿਹੜੇ ਰੂਮ ਜੀ, ਉਹ ਰੂਮ 'ਚ ਇੰਨਾ ਮੈਨੂੰ ਪਤਾ ਨਹੀਂ ਹੈਗਾ ਜੀ ਕਿ ਉਹ ਰੂਮ 'ਚ ਕਿਸੇ ਨੇ ਫਾਹਾ ਲੈ ਕੇ ਪਹਿਲਾਂ ਕੋਈ ਮਰਿਆ ਉੱਥੇ।
ਅੱਛਾ, ਠੀਕ ਹੈ।
ਠੀਕ ਨਹੀਂ ਆ, ਸਾਨੂੰ ਇੰਨੀ ਨੌਲੇਜ ਨਹੀਂ ਉਹਦੇ ਬਾਰੇ ਕੀ ਹੋਇਆ। ਪਰ ਜਦੋਂ ਮੈਂ ਪਹਿਲੀ ਵਾਰੀ ਰੂਮ ਲਿਆ ਨਾ, ਤੇ ਮੈਂ ਰੂਮ 'ਚ ਗਿਆ, ਪਰ ਮੈਨੂੰ ਨਾ ਅੰਦਰਾਂ ਫੀਲ ਜਿਹਾ ਹੋਣਾ ਕੋਈ ਗੜਬੜ ਕੋਈ ਹੈਗੀ ਇੱਥੇ, ਅਜੀਬ ਜਿਹਾ ਫੀਲ ਹੋਣ ਲੱਗ ਪਿਆ।
ਹੂੰ ਹੂੰ ਅੱਛਾ, ਅਜੀਬ ਜਿਹਾ ਫੀਲ ਹੁੰਦਾ ਹੋਣਾ ਹਨਾ।
ਮੈਂ ਕਿਹਾ ਕੋਈ ਗੜਬੜ ਲੱਗਦੀ ਵੀ ਹੈ ਮੈਨੂੰ, ਪਰ ਮੈਂ ਸੋਚਿਆ ਕਿ ਨਹੀਂ ਯਾਰ ਛੱਡ ਯਾਰ, ਕੋਈ ਚੱਕਰ ਨਹੀਂ, ਠੀਕ ਨਹੀਂ।
ਹੂੰ ਅੱਛਾ, ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ ਨਾ ਮਤਲਬ।
ਹਾਂਜੀ ਹਾਂਜੀ, ਵਹਿਮ ਦਾ ਕੋਈ ਇਲਾਜ ਨਹੀਂ ਸਰ ਹੈਗਾ।
ਹੂੰ
ਉਸ ਤੋਂ ਬਾਅਦ ਨਾ ਮੁੰਡਾ ਆਇਆ ਮੇਰੇ ਤੋਂ ਫਿਰ ਗੁਰਦਾਸਪੁਰ ਦਾ, ਠੀਕ ਨਹੀਂ ਆ।
ਅੱਛਾ, ਕਿੰਨੇ ਟਾਈਮ ਬਾਅਦ ਆਇਆ ਸੀ ਉਹ ਰੂਮ?
ਉਹ ਆਈ ਤਿੰਨ ਕੁ ਮਹੀਨਿਆਂ ਬਾਅਦ ਆਇਆ ਵੈਸੇ।
ਤਿੰਨ ਕੁ ਮਹੀਨੇ ਬਾਅਦ। ਤਿੰਨ ਮਹੀਨੇ ਤੁਸੀਂ ਮਤਲਬ ਇੱਦਾਂ ਹੀ ਵਹਿਮ ਵੂਮ ਦੇ ਵਿੱਚ ਹੀ?
ਹਾਂਜੀ, ਤਿੰਨ ਮਹੀਨੇ ਨੇ ਮੈਂ ਵਹਿਮ ਵੂਮ ਚੱਕਦੇ ਰਿਹਾ, ਇਕੱਲੇ ਨੇ ਟਾਈਮ ਕੱਢਿਆ ਉੱਥੇ ਮੈਂ।
ਕੀ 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 ਹੁੰਦਾ ਸੀ ਉਸ ਟਾਈਮ ਮਤਲਬ ਤੁਹਾਡੇ ਨਾਲ?
ਮੈਂ ਕਿਹਾ ਮੈਨੂੰ ਇੱਦਾਂ ਲੱਗਦਾ ਸੀ ਕਦੀ ਟੂਟੀ ਚੱਲ ਪੈਂਦੀ ਪਾਣੀ ਵਾਲੀ ਰਾਤ ਨੂੰ।
ਆਪਣੇ ਆਪ ਹੀ?
ਹਾਂਜੀ ਹਾਂਜੀ, ਬਾਰਾਂ ਕੁ ਵਜੇ ਟੂਟੀ ਚੱਲ ਪੈਂਦੀ ਹੈ।
ਯਾਰ ਕਮਾਲ ਦੀ ਗੱਲ ਹੈ, ਕਿੱਦਾਂ ਹੋ ਸਕਦਾ? ਤੇ ਤੁਸੀਂ ਮਤਲਬ ਗੌਰ ਨਹੀਂ ਕੀਤੀ ਕਦੀ ਕਿ ਯਾਰ?
ਮੈਂ ਵੀ ਇਹੀ ਸੋਚਦਾ ਸੀ। ਫਿਰ ਮੈਂ ਗਿਆ, ਮੈਂ ਰਸੋਈ 'ਚ ਗਿਆ, ਕਿਚਨ 'ਚ ਗਿਆ ਮੈਂ, ਸੋਰੀ ਕਿਚਨ 'ਚ ਮੈਂ ਗਿਆ ਅਤੇ ਉਹ ਮੈਂ ਟੂਟੀ ਬੰਦ ਕਰਕੇ ਆਇਆ ਸੀ।
ਹੂੰ ਹੂੰ ਹੂੰ
ਫਿਰ ਦੋ ਮਿੰਟ ਬਾਅਦ ਚੱਲ ਪੈਂਦੀ, ਫਿਰ ਮੈਂ ਗਿਆ ਬੰਦ ਕਰਕੇ ਆਇਆ।
ਹੂੰ
ਉਸ ਤੋਂ ਬਾਅਦ ਇੱਕ ਵਾਰ ਫਿਰ ਪੱਖੇ ਆਟੋਮੈਟਿਕ ਚੱਲ ਪਿਆ, ਆਟੋਮੈਟਿਕ ਹੀ।
ਆਟੋਮੈਟਿਕ ਹੀ? ਅੱਛਾ
ਸਿਆਲ ਦੇ ਦਿਨ, ਸਿਆਲ ਦੇ ਦਿਨ 'ਚ ਕੌਣ ਪੱਖਾ ਲਾ ਕੇ ਸੌਂਦਾ?
ਅੱਛਾ, ਮਤਲਬ ਇੰਨਾ ਜ਼ਿਆਦਾ ਨਹੀਂ ਹੁੰਦਾ ਸੀ ਕੁਛ, ਕਦੀ ਕਦਾਈ ਹੁੰਦਾ ਸੀ।
ਹਾਂਜੀ, ਅਤੇ ਪਰ ਮੈਂ ਸੋਚਿਆ, ਮੈਂ ਕਿਹਾ ਨਹੀਂ ਯਾਰ ਗੜਬੜ ਲੱਗਦੀ ਪਈ ਹੈ ਮੈਨੂੰ।
ਹੂੰ
ਫਿਰ ਮੁੰਡਾ ਆਇਆ ਗੁਰਦਾਸਪੁਰ ਦਾ, ਪਰਲੇ ਗੁਰਦਾਸਪੁਰ ਦਾ ਮੁੰਡਾ ਆਇਆ।
ਅੱਛਾ, ਉਹ ਕਿੰਨੇ ਉਸ ਟਾਈਮ ਤੁਸੀਂ ਕਿੰਨੇ ਸਾਲ ਦੇ ਸੀ?
ਉਦੋਂ ਮੈਂ ਹੈਗਾ ਸੀ ਘੱਟੋ ਘੱਟ ਵੀ ਸਤਾਰਾਂ ਕੁ ਸਾਲ ਦਾ ਸਾਰਾ ਹੈਗਾ ਸੀ।
ਸਤਾਰਾਂ ਅਠਾਰਾਂ ਸਾਲ ਦੇ।
ਹਾਂਜੀ, ਉਹਦੀ ਵੀ ਮੇਰੇ ਹਿਸਾਬ ਨਾਲ ਇੰਨੀ ਕੁ ਅਠਾਰਾਂ ਕੁ ਸਾਲ ਦਾ ਹੀ ਹੋਏਗਾ।
ਅਤੇ ਉਹ ਮੁੰਡੇ ਦੀ ਉਮਰ ਕਿੰਨੀ ਸੀ ਜਿਹੜਾ ਆਇਆ? ਅੱਛਾ ਅੱਛਾ, ਠੀਕ ਹੈ।
ਹਾਂਜੀ, ਅਤੇ ਉਹ ਆਇਆ ਮੇਰੇ ਕੋਲ ਅਤੇ ਉਹਨੇ ਤਿੰਨ ਦੋ ਤਿੰਨ ਮਹੀਨੇ ਵਧੀਆ ਕੱਟੇ ਉਹਨੇ ਵੀ ਵਧੀਆ।
ਹੂੰ
ਅਤੇ ਉਹਨੂੰ ਨਾ ਬਾਅਦ ਵਿੱਚ ਨਾ ਰਾਤ ਦਬਾਅ ਪਿਆ ਕੋਈ ਬਾਰਾਂ ਕੁ ਵਜੇ, ਬਾਰਾਂ ਇੱਕ ਵਜੇ, ਅਤੇ ਉਹਦਾ ਦਬਾਅ ਉਹਦੇ ਨਾਲ ਛਾਤੀ 'ਤੇ ਹੱਥ ਰੱਖ ਕੇ ਹੌਲਾ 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 ਇੱਦਾਂ ਕਰਨ ਲੱਗ ਪਿਆ, ਉਹ ਫੜ ਲਿਆ ਫੜ ਲਿਆ ਫੜ ਲਿਆ ਮੈਨੂੰ, ਫੜ ਲਿਆ ਫੜ ਲਿਆ।
ਅੱਛਾ ਅੱਛਾ ਅੱਛਾ। ਕੀ ਹੋਇਆ ਸੀ ਉਹਨੂੰ ਮਤਲਬ? ਹੂੰ
ਅਤੇ ਮੈਂ ਜਦ ਲਾਈਟ 'ਤੇ ਗਏ ਅਤੇ ਮੈਂ ਕਿਹਾ ਛਾਤੀ 'ਤੇ ਹੱਥ ਰੱਖੇ ਦੇ ਆ, ਉਹ ਦਬਾਅ ਪਿਆ, ਕੁਝ ਨਹੀਂ ਹੈ।
ਹੂੰ
ਕਿਉਂਕਿ ਸਾਨੂੰ ਅਸੀਂ ਪਿੰਡਾਂ ਵਿੱਚ ਰਹਿੰਦੇ, ਸਾਨੂੰ ਚੀਜ਼ ਦੀ ਨੌਲੇਜ ਹੈਗੀ ਨਹੀਂ ਬਾਰੇ ਕਿ ਜਦੋਂ ਛਾਤੀ 'ਤੇ ਹੱਥ ਹੋ ਜਾਏ ਨਾ ਤਾਂ ਇੱਦਾਂ ਲੱਗਦਾ ਕਿ ਚਲੋ ਯਾਰ ਦਬਾਅ ਪਿਆ, ਛਾਤੀ 'ਤੇ ਹੱਥ ਰੱਖੋ ਦੇ।
ਨੌਲੇਜ ਹੈਗੀ ਆ। ਹੂੰ ਦਬਾਅ ਪਿਆ ਉਹਨੂੰ। ਹੂੰ
ਅਤੇ ਫਿਰ ਨਾ ਚਲੋ ਮੈਂ ਕਿਹਾ ਇੱਕ ਦਿਨ ਕੋਈ ਗੱਲ ਨਹੀਂ, ਦੂਜੇ ਦਿਨ ਫਿਰ ਉਹ ਕਰਨ ਲੱਗ ਪਿਆ, ਚੀਕਾਂ ਜਿਹੀਆਂ ਮਾਰਨ ਲੱਗ ਪਿਆ, ਇੱਦਾਂ ਹੂ ਕਰਨ ਲੱਗ ਪਿਆ, ਕਦੀ ਬਿੱਲੀ ਦੀ ਆਵਾਜ਼ ਲਾਗੇ ਨਿਕਲਣੀ, ਰਾਤ ਨਾਲ ਕੁੱਤੇ ਭੌਂਕਣੇ।
ਹੂੰ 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 ਹੂੰ
ਬਸ ਦਾ ਦੋ ਢਾਈ ਟਾਈਮ 'ਚ ਜ਼ਿਆਦਾ ਕੰਮ ਹੁੰਦਾ ਸੀ ਖਰਾਬ, ਬਾਰਾਂ ਕੁ ਵਜੇ, ਬਾਰਾਂ।
ਅੱਛਾ, ਹਾਂ, ਜਿਹੜਾ ਇਹ ਇਹ ਟਾਈਮ ਹੁੰਦਾ ਨਾ, ਬਾਰਾਂ ਤੋਂ ਤਿੰਨ ਵਜੇ ਦਾ ਟਾਈਮ ਹੁੰਦਾ, ਇਹ ਇਹੀ ਚੀਜ਼ਾਂ ਦਾ ਹੁੰਦਾ, ਨੈਗੇਟਿਵਿਟੀ, ਭੂਤ ਪ੍ਰੇਤ, ਛਲਾਵਾ ਹੈ ਨਾ, ਇਹੋ ਜਿਹੀਆਂ ਚੀਜ਼ਾਂ ਦਾ, ਇੰਜੈਕਸ਼ਨੀਆਂ ਵਗੈਰਾ। ਅੱਛਾ, ਅਤੇ ਫਿਰ?
ਅਤੇ ਸਰ ਦੂਜੀ ਰਾਤ ਲੰਘ ਗਈ, ਫਿਰ ਤੀਜੀ ਰਾਤ ਆ ਗਈ।
ਹੂੰ
ਤੀਜੀ ਰਾਤ ਵਿੱਚ ਫਿਰ ਬਾਰਾਂ ਇੱਕ ਵਜੇ, ਇੱਕ ਆਹੋ ਬਾਰਾਂ ਇੱਕ ਵਜੇ ਦਾ ਟਾਈਮ ਸੀ ਸਰ।
ਹੂੰ ਉਹ ਮੁੰਡੇ ਦਾ ਮੇਰੇ ਖਿਆਲ ਨਾਲ ਰਾਸ਼ੀ ਵਗੈਰਾ ਹੈ ਨਾ, ਇਹ ਔਰਾ ਹੌਲਾ ਹੋਣਾ ਸ਼ਾਇਦ।
ਹਾਂਜੀ ਹਾਂਜੀ, ਉਹੀ ਚੱਕਰ ਲੱਗਿਆ ਮੈਨੂੰ। ਹਾਂਜੀ ਹਾਂਜੀ,
ਜਿਹੜਾ ਜਿਹਦਾ ਔਰਾ ਹੌਲਾ ਹੋਵੇ ਨਾ, ਉਹ ਬੰਦੇ ਨੂੰ ਇਸ ਚੀਜ਼ਾਂ ਦੇ ਦਬਾਅ ਵਗੈਰਾ ਜਾਂ ਇਹੋ ਜਿਹੀਆਂ ਚੀਜ਼ਾਂ ਬਹੁਤ ਜ਼ਿਆਦਾ ਦਿਖਦੀਆਂ। ਉਹ ਕਿਤੇ ਵੀ ਜਾਣ, ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਯਾਰ ਇੱਥੇ ਕੋਈ ਅਜੀਬ ਜਿਹੀ ਚੀਜ਼ ਹੈਗੀ ਹੈ ਨਾ, ਇੱਦਾਂ ਫੀਲ ਹੁੰਦਾ।
ਬਿਲਕੁਲ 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 ਸਰ, ਬਿਲਕੁਲ।
ਅੱਛਾ, ਫਿਰ ਦੂਜੀ ਰਾਤ ਤੋਂ ਬਾਅਦ ਤੀਜੀ ਰਾਤ?
ਅਤੇ ਮੈਂ ਸੁੱਤਿਆ ਕਿ ਬਾਰਾਂ ਇੱਕ ਵੱਜਿਆ ਅਤੇ ਲੰਮਾ ਪਿਆ।
ਹੂੰ
ਮੈਂ ਕਿਹਾ ਚੱਲ ਉਹਨੂੰ ਮੈਂ ਕਿਹਾ ਮੈਂ ਕਿਹਾ ਲਾਈਟ ਬੰਦ ਕਰ ਦੇ ਯਾਰ, ਸੋਣਾ, ਸੋ ਟਾਈਮ ਹੋ ਗਿਆ, ਠੀਕ ਨਹੀਂ, ਸਵੇਰੇ ਡਿਊਟੀ ਵੀ ਜਾਣਾ ਫਿਰ ਉੱਠ ਕੇ।
ਹੂੰ ਹੂੰ
ਅਤੇ ਮੈਂ ਸੋ ਗਿਆ, ਵੀਹ ਦਾ ਮਤਲਬ ਵੀਹ ਕੁ ਮਿੰਟ ਮੈਨੂੰ ਨੀਂਦ ਲੱਗਣ ਦੀ ਗੱਲ ਹੋਈ ਹੈ।
ਅੱਛਾ, ਮਤਲਬ ਪੈਂਦੇ ਸੱਟੇ ਹੀ ਨੀਂਦ ਆ ਗਈ, ਥਕਾਵਟ ਹੋ ਜਾਂਦੀ ਹੈ ਨਾ, ਨੀਂਦ ਆ ਜਾਂਦੀ ਹੈ।
ਉਹਨੇ ਮੇਰੇ, ਹਾਂਜੀ, ਕੰਮ ਤੋਂ ਆਉਣਾ ਤਾਂ ਸਰ ਥਕਾਵਟ ਹੋ ਜਾਂਦੀ ਆ। ਅਤੇ ਉਹਨੇ ਸਰ ਮੈਂ ਇੱਦਾਂ ਕੀਤਾ ਕਿ ਛਾਤੀ 'ਤੇ ਨਾ ਗਲਾ ਨਾ ਘੋਟਤਾ ਉਹਨੇ ਮੇਰਾ।
ਹੂੰ ਤੇਰਾ
ਹਾਂਜੀ, ਤੇ ਰੱਬ ਵੱਲੋਂ ਮੈਂ ਤਾਂ ਜਿਹਨਾਂ ਨੂੰ ਕਹਿਣਾ ਕੋਣਾ ਮੈਨੂੰ ਫੜ ਲਿਆ ਤੇ ਮੈਂ ਲੱਤ ਮਾਰੀ, ਸੁੱਟਿਆ ਪਰੇ ਨੂੰ ਘੁਮਾ ਕੇ।
ਹੂੰ
ਠੀਕ ਨੀ ਤੇ ਮੈਂ ਲਾਈਟ ਜਗਾਤੀ, ਲਾਗੇ ਮੇਰਾ ਸੁੱਚ ਲੱਗਾ ਸੀ, ਬੋਰਡ 'ਤੇ ਲੱਗਾ ਸੀ ਨਾਲ ਕੰਧ ਦੇ ਨਾਲ, ਜਗਾਤੀ ਨਾਲ ਹੀ।
ਹੂੰ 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 ਹੂੰ
ਮੈਂ ਕਿਹਾ ਤੂੰ ਕੌਣ ਆ ਓਏ, ਕੀ ਗੱਲ ਆ, ਤੂੰ ਮੇਰਾ ਗਲਾ ਕਿਉਂ ਫੜਿਆ?
ਹੂੰ
ਕਹਿੰਦਾ ਮੈਂ ਤਾਂ ਇਹਨੂੰ ਬਸ ਮੈਂ ਲੈ ਕੇ ਜਾਣਾ, ਇਹਨੂੰ ਮੈਂ ਲੈ ਕੇ ਜਾਣਾ। ਮੈਂ ਕਿਹਾ ਤੂੰ ਹੈ ਕੌਣ ਆ? ਕਹਿੰਦਾ ਬਸ ਮੈਂ ਇਹਨੂੰ ਲੈ ਕੇ ਜਾਣਾ। ਰੱਬ ਦੀ ਮਿਹਰ ਨਾਲ ਭਰਾ, ਵਾਹਿਗੁਰੂ ਦਾ ਸ਼ੁਕਰ ਇੰਨਾ ਗਿਆ, ਚਾਰ ਵਜੇ ਪਾਠੀਆ ਬੋਲ ਪਿਆ, ਠੀਕ ਨੀ ਆ।
ਅੱਛਾ।
ਤੇ ਉਸ ਤੋਂ ਬਾਅਦ ਉਹ ਬਿਲਕੁਲ ਸਹੀ ਹੋ ਗਿਆ।
ਉਹ ਰਾਤ ਸੁੱਤੇ ਨਹੀਂ ਹੋਣੇ ਪੂਰੀ ਨਾ?
ਹਾਂਜੀ, ਤੇ ਮੈਂ ਕਿਹਾ ਮੈਨੂੰ ਨੀਂਦ ਨਹੀਂ ਪਈ।
ਸੁਣ ਕੇ ਹੀ ਬੜਾ ਹੋਰ ਤਰ੍ਹਾਂ ਦਾ ਫੀਲ ਹੋ ਰਿਹਾ ਇਹ ਚੀਜ਼ਾਂ ਨਾ, ਜਿਹਦੇ ਨਾਲ ਬੀਤੀ ਹੋਵੇ ਉਹਨੂੰ ਪਤਾ ਹੁੰਦਾ।
ਹਾਂਜੀ, ਬਿਲਕੁਲ ਬਿਲਕੁਲ ਸਰ, ਜਿਹਨਾਂ ਬੀਤਦੀ ਉਹਨੂੰ ਪਤਾ ਲੱਗਦਾ।
ਹੂੰ
ਤੇ ਰੱਬ ਵੱਲੋਂ ਵਾਹਿਗੁਰੂ ਦੀ ਇੰਨੀ ਮਿਹਰ ਹੋ ਗਈ ਹੈ, ਠੀਕ ਨੀ। ਪਾਠੀ ਆ ਆਪਣੇ ਪਾ ਗੁਰਦੁਆਰਾ ਲਾਗੇ ਹੈਗਾ, ਸੀੜੀ ਲਾਗੇ ਸਾਡੇ, ਜਿੱਥੇ ਸਾਡਾ ਰੂਮ ਹੈਗਾ ਜੀ।
ਹੂੰ ਹੂੰ
ਤੇ ਬੋਲ ਪਿਆ ਤੇ ਮੈਨੂੰ ਆਸਰਾ ਜਿਹਾ ਹੋਇਆ ਰੱਬ ਦਾ, ਠੀਕ ਨੀ, ਕਿ ਚਲੋ ਰੱਬ ਹਰ ਵੇਲੇ ਔਖੇ ਵੇਲੇ ਰੱਬ ਆਈ ਜਾਂਦਾ ਕੰਮ, ਜਿੱਦਾਂ ਮਰਜ਼ੀ ਹਰ ਵੇਲੇ ਖੜਦਾ ਨਾਲ, ਠੀਕ ਨੀ ਹੈ।
ਹਾਂ, ਉਹ ਤੇ ਹੈ। ਹੂੰ
ਤੇ ਉਹ ਵੀ ਸਹੀ ਹੋ ਗਿਆ। ਉਸ ਤੋਂ ਬਾਅਦ ਮੈਂ ਫਿਰ ਮੋਰਨਿੰਗ ਟਾਈਮ ਮੈਂ ਕੰਮ 'ਤੇ ਗਿਆ ਤੇ ਮੈਂ ਉਹ ਮੁੰਡਿਆਂ ਨਾਲ ਰੈਸਟ ਰੂਮ ਦਾ ਇੱਕ ਵਜੇ ਉਹਨਾਂ ਨਾਲ ਗੱਲਬਾਤ ਕੀਤੀ।
ਹੂੰ ਹੂੰ
ਮੈਂ ਕਿਹਾ ਯਾਰ ਭਾਜੀ ਯਾਰ ਉਹ ਮੁੰਡਾ ਜਿਹੜਾ ਮੁੰਡਾ ਨਾਲ ਗੁਰਦੀਪ ਮੁੰਡਾ ਨਵਾਂ ਆਇਆ ਨਾ ਜਿਹੜਾ, ਤੇ ਮੈਂ ਕਿਹਾ ਯਾਰ ਰਾਤ ਨੂੰ ਇੱਦਾਂ ਉਹਦੇ ਨਾਲ ਹੁੰਦਾ ਆ।
ਹੂੰ ਹੂੰ
ਉਹ ਮੈਨੂੰ ਕਹਿੰਦਾ ਯਾਰ ਤੈਨੂੰ ਨਾ ਇੱਕ ਨਾ ਬਾਬਾ ਦਿਖਾ ਦਿੰਦਾ, ਬੜਾ ਨਾਂ ਹੈ ਉਹਦਾ, ਪਰ ਤੈਨੂੰ ਮਿਲ ਲਈ ਉਹਨਾਂ, ਫੇਮਸ ਚੰਗਾ ਕਹਿੰਦਾ ਹੈਗਾ, ਤੇ ਤੂੰ ਉਹਦੇ ਨਾਲ ਮਿਲ ਲਈ, ਉਹਨਾਂ ਨਾਲ ਗੱਲਬਾਤ ਕਰੀ ਉਹਦੀ, ਮੈਨੂੰ ਨਹੀਂ ਪਤਾ ਕਿੰਨੀ ਫੀਸ ਹੋਏਗੀ, ਕਹਿੰਦਾ ਤੂੰ ਉਹਦੇ ਨਾਲ ਆਪ ਹਿਸਾਬ ਨਾਲ ਕਰ ਲਈ ਗੱਲਬਾਤ ਜੋ ਵੀ ਹੈਗਾ।
ਅੱਛਾ, ਫੇਮਸ ਹੋਣਾ। ਅੱਛਾ ਅੱਛਾ। ਹੂੰ ਕਰ ਲਈ ਨਾ ਜੋ ਵੀ ਹੈਗਾ, ਇਲਾਜ ਕਰਦੇ ਜਿਹੜਾ ਇਹੀ ਤੰਤਰ ਮੰਤਰ।
ਮੈਂ ਕਿਹਾ ਠੀਕ ਆ। ਤੇ ਮੈਂ ਕਿਹਾ ਮੈਨੂੰ ਜਾਂ ਉਹਦਾ ਨੰਬਰ ਦੇ ਦੇ ਜਾਂ ਲੋਕੇਸ਼ਨ ਦੇ ਦੇ।
ਹੂੰ
ਤੇ ਕਹਿੰਦਾ ਮੈਂ ਤੈਨੂੰ ਨੰਬਰ ਦੇ ਦੇਣਾ, ਮੈਨੂੰ ਵੀ ਨਹੀਂ ਪਤਾ, ਮੈਂ ਵੀ ਕਿਤੋਂ ਕਿ ਸੁਣਿਆ ਸੀ।
ਅੱਛਾ, ਫਿਰ ਤੁਸੀਂ ਐਡਰੈਸ ਪਤਾ ਕੀਤਾ ਉਹਦਾ?
ਨੰਬਰ ਦਿੱਤਾ, ਹਾਂਜੀ, ਤੇ ਨੰਬਰ ਨੰਬਰ ਦਿੱਤਾ ਤੇ ਮੈਂ ਉਹਨਾਂ ਬਾਬੇ ਨਾਲ ਪਹਿਲਾਂ ਗੱਲ ਕੀਤੀ ਫੋਨ 'ਤੇ।
ਹੂੰ ਹੂੰ ਫਿਰ ਕਿੰਨੇ ਵਜੇ ਗਏ, ਮਤਲਬ ਫੋਨ 'ਤੇ ਗੱਲ ਕਰਕੇ ਨੈਕਸਟ ਡੇ ਗਏ, ਉਸੇ ਦਿਨ ਚਲੇ ਗਏ?
ਕਹਿੰਦਾ ਨਹੀਂ, ਸ਼ਾਮ ਨੂੰ ਚੱਲ ਗਏ ਆਪਾਂ, ਚਾਰ ਕੁ ਵਜੇ ਚੱਲ ਗਏ।
ਸ਼ਾਮ ਨੂੰ ਚਲੇ ਗਏ। ਇਕੱਲੇ ਗਏ ਸੀ ਤੁਸੀਂ?
ਨਹੀਂ ਨਹੀਂ, ਮੈਂ ਫੋਨ 'ਤੇ ਪਹਿਲਾਂ ਸਰ ਗੱਲ ਕੀਤੀ ਉਹਨਾਂ ਨਾਲ, ਬਾਬੇ ਨਾਲ, ਤੇ ਮੈਨੂੰ ਕਹਿੰਦਾ ਤੂੰ ਇਹਨੂੰ ਨਾਲ ਲੈ ਕੇ ਜਾ ਕੇ ਇਹ ਤਰੀਕੇ ਨਾਲ ਬਹਾਨੇ ਨਾਲ।
ਹੂੰ ਪਹਿਲੇ ਤੁਸੀਂ ਇਕੱਲੇ ਹੀ ਗਏ ਸੀ?
ਤੇ ਮੈਂ ਬ- ਪਹਿਲਾਂ ਮੈਂ ਸਰ ਇਕੱਲਾ ਨਹੀਂ ਗਿਆ, ਮੈਂ ਉਹਨਾਂ ਤੋਂ ਆਪਣੇ ਯਾਰ ਤੋਂ ਨੰਬਰ ਲਿਆ ਸੀ ਉਹਨਾਂ ਦਾ, ਤੇ ਫੋਨ 'ਤੇ ਮੈਂ ਡੀਲ ਕੀਤੀ ਉਹਨਾਂ ਨਾਲ, ਗੱਲਬਾਤ ਕੀਤੀ ਉਹਨਾਂ ਨਾਲ।
ਅੱਛਾ, ਫੋਨ 'ਤੇ ਹੀ ਗੱਲ ਹੋਈ ਸੀ।
ਮੈਂ ਬਾਬਾ ਜੀ ਤੇਰੀ ਗੱਲਬਾਤ ਆ, ਕਹਿੰਦੇ ਜਿਹਨੂੰ ਹੁੰਦਾ ਨਾ ਇਹ ਚੱਕਰ ਹੁੰਦਾ ਪਿਆ ਆ, ਉਹਨੂੰ ਲੈ ਆਈ ਨਾਲ।
ਹੂੰ ਹੂੰ
ਤੇ ਮੈਂ ਤਾਂ ਹੁਣ ਬਹਾਨਾ ਮਾਰ ਕੇ ਲੈਣਾ ਸੀ ਉਹਨੂੰ ਮੁੰਡੇ ਨੂੰ, ਠੀਕ ਨਹੀਂ ਆ, ਕਿ ਚੱਲ ਆ ਚੱਲੀਏ ਘੁੰਮਣ।
ਹੂੰ
ਉਹਨੂੰ ਮੈਂ ਬੱਸ 'ਚ ਬਿਠਾਈ ਹਲੇ ਤੇ ਨਾਲ ਹੀ ਦਸਾਂ ਮਿੰਟਾਂ 'ਚ ਗਾਇਬ ਹੋ ਗਿਆ।
ਉਹ ਵੀ ਹਿਸਾਬ।
ਮੈਨੂੰ ਆਪ ਨੀ ਚੀਜ਼ ਦੀ ਸਮਝ ਲੱਗੀ ਤੇ ਮੈਂ ਲੱਭਦਾ ਰਿਹਾ ਦੋ ਘੰਟੇ, ਮੈਂ ਉਹਨੂੰ ਲੱਭਦਾ ਰਿਹਾ।
ਹੂੰ
ਮੈਂ ਕਿਹਾ ਕਿੱਥੇ ਗਿਆ ਗੁਰਵਿੰਦਰ, ਕਿੱਥੇ ਚਲ ਗਿਆ ਉਹਨੂੰ, ਕਿੱਥੇ ਚਲ ਗਿਆ? ਬਾਜਾਂ ਮੈਂ ਦੇਖੀ ਜਾਵਾਂ ਆਸੇ ਪਾਸੇ, ਕਦੀ ਕਿਸੇ ਨੂੰ ਪੁੱਛਾਂ ਕੋਈ ਮੁੰਡਾ ਦੇਖਿਆ ਤੂੰ ਜਾਂਦੇ ਕੋਈ, ਕਿਹਨੂੰ ਪੁੱਛਾਂ।
ਉਹਨੂੰ ਪਤਾ ਲੱਗ ਗਿਆ ਹੋਣਾ ਨਾ।
ਹਾਂਜੀ, ਸ਼ਾਇਦ ਮੈਨੂੰ ਲੱਗਦਾ ਉਹਨੂੰ ਪਤਾ ਲੱਗ ਗਿਆ।
ਇਹ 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 ਜਿਹੜੀਆਂ ਐਂਟੀਟੀਆਂ ਹੁੰਦੀਆਂ ਨਾ, ਆਤਮਾ ਵਗੈਰਾ ਇਹੋ ਜਿਹੀਆਂ ਚੀਜ਼ਾਂ, ਇਹ ਪਤਾ ਲੱਗ ਜਾਂਦਾ ਇਹਨਾਂ ਨੂੰ, ਆਟੋਮੈਟਿਕਲੀ ਪਤਾ ਲੱਗ ਜਾਂਦਾ, ਜਾਂ ਫਿਰ ਕਿਤੇ ਨਾ ਕਿਤੇ ਇਹਨਾਂ ਦੇ ਦਿਮਾਗ ਗੱਲ ਨਿਕਲ ਹੀ ਜਾਂਦੀ ਮਤਲਬ ਸ਼ਾਇਦ
ਹਾਂਜੀ ਹਾਂਜੀ। ਜਾਂ ਮੇਰੇ ਹਿਸਾਬ ਨਾਲ ਸਰ ਕੋਈ ਵੀ ਚੀਜ਼ ਆਤਮਾ ਜਿਹੜੀ ਹੈਗੀ ਨਾ, ਉਹ ਹਮੇਸ਼ਾ ਬੰਦੇ ਦੇ ਸਰੀਰ ਵਿੱਚ ਐਨੀ ਟਾਈਮ ਤੇ ਚਲੋ ਚਲੋ ਨਹੀਂ ਰਹਿੰਦੀ ਆ, ਪਰ ਗੈਪ ਰਹਿ ਕੇ ਨਾਲ ਤੁਰੀ ਰਹਿੰਦੀ ਹਮੇਸ਼ਾ।
ਤੁਰੀ ਰਹਿੰਦੀ ਹੈ, ਹੈ ਨਾ।
ਹਾਂ, ਜਿਹੜੀ ਚੀਜ਼ ਦੀ ਰਾਸ਼ੀ ਨਾ, ਰਾਸ਼ੀ 'ਤੇ ਡਿਪੈਂਡ ਹੁੰਦਾ, ਉਹਨੂੰ ਮਤਲਬ ਉਹਦੇ ਵਿੱਚ ਨਹੀਂ ਰਹਿਣਾ, ਉਹਨੇ ਉਹ ਆਤਮਾ ਨੇ ਉਸ ਵੇਲੇ ਆਉਣਾ ਰਾਤ ਨੂੰ, ਕਿਉਂਕਿ ਦਿਨੇ ਬਹੁਤ ਸ਼ੋਰ ਸ਼ਰਾਬਾ ਹੁੰਦਾ।
ਹੂੰ ਰਾਤ ਨੂੰ ਆਉਣਾ, ਕੋਈ ਟਾਈਮਿੰਗ ਇਹਨਾਂ ਦੀ ਹੁੰਦੀ ਸ਼ਾਇਦ।
ਹਾਂ, ਕੋਈ ਚੀਜ਼ ਦਾ ਟਾਈਮ ਦੀ ਕਹਿੰਦੇ ਢਾਈ ਤੋਂ ਤਿੰਨ ਵਜੇ ਤੱਕ ਇਹ ਚੀਜ਼ ਲੱਭਦੀ ਹੈ, ਤੇ ਉਹ ਟਾਈਮ 'ਚ ਆਉਂਦੀਆਂ।
ਹੂੰ ਫਿਰ ਫਿਰ ਅੱਗੇ ਕੀ ਹੋਇਆ?
ਫਿਰ ਮੈਂ ਸਰ ਉਹਨੂੰ ਵਾਜਾਂ ਮਾਰਦਾ ਰਿਹਾ।
ਕਾਫੀ ਇੰਟਰਸਟਿੰਗ ਹੈ ਯਾਰ, ਜੇ ਵਧੀਆ ਲੱਗ ਰਹੀ ਹੈ podcast ਤੇ ਲਾਈਕ ਜ਼ਰੂਰ ਕਰੋ। ਇੱਦਾਂ ਦੀਆਂ ਸਟੋਰੀਆਂ ਬਹੁਤ ਸਾਰੀਆਂ ਆਉਣੀਆਂ, ਬਹੁਤ ਸਾਰੇ ਬੰਦੇ ਲੈ ਕੇ ਆਵਾਂਗੇ ਇੱਥੇ।
ਹਾਂਜੀ।
ਫਿਰ ਫਿਰ ਕੀ ਹੋਇਆ?
ਤੇ ਸਰ ਮੈਨੂੰ ਵਾਜਾਂ ਮਾਰਦਾ ਰਿਹਾ, ਲੱਭਿਆ ਨਹੀਂ ਮੈਨੂੰ। ਮੈਂ ਪੁੱਛਾਂ ਵੀ ਕਿਸ ਤਰ੍ਹਾਂ ਕਿਸੇ ਨੂੰ ਕਿ ਉਹ ਜਾਣ ਪਛਾਣ ਹੋਵੇ ਤਾਂ ਆਉਂਦਾ ਬੰਦਾ ਮੰਨਦਾ ਕਿ ਚੱਲ ਯਾਰ ਮੈਂ ਇੱਧਰੋਂ ਦੇਖਿਆ ਜਾਂਦਾ, ਇੱਧਰੋਂ ਦੇਖਿਆ।
ਹਾਂ, ਉਹ ਤੇ ਹੈ। ਹੂੰ।
ਉਹ ਸਰ ਜਦੋਂ ਮੈਂ ਕਿਹਾ ਚਲੋ ਆਪੇ ਆ ਜਾਏਗਾ ਰੂਮ 'ਚ, ਫੋਨ ਵੀ ਤਾਂ ਬੰਦ ਆਉਂਦਾ ਪਿਆ, ਫੋਨ ਵੀ ਲੱਗੇ ਦੇ। ਤੇ ਉਹ ਮੇਰੇ ਤੋਂ ਪਹਿਲਾਂ ਬੈਠੇ ਆ ਰੂਮ 'ਚ, ਉਹ ਮੇਰੇ ਤੋਂ ਪਹਿਲਾਂ ਰੂਮ 'ਚ ਬੈਠੇ ਆ।
ਹੈਂ? ਹਾਂ, ਮਤਲਬ ਘਰ ਪੁੱਜਿਆ ਹੋਇਆ ਰੂਮ ਦੇ ਵਿੱਚ।
ਹਾਂਜੀ ਹਾਂਜੀ, ਜਿੱਥੋਂ ਅਸੀਂ ਬਾਬੇ ਤੋਂ ਜਾਣਾ ਸੀ ਨਾ, ਆਪਣੇ ਰੂਮ ਤੋਂ ਅੱਧੇ ਘੰਟੇ ਦਾ ਸਫ਼ਰ ਸੀ।
ਹੂੰ।
ਜਿੱਦਾਂ ਸਾਨੂੰ ਜਨਵਾਲ ਤੋਂ ਭੰਗਾਲਾ ਆ, ਇਹ ਸੋਰੀ ਜਨਵਾਲ ਤੋਂ ਮੁਕੇਰੀਆਂ ਆ, ਇੰਨਾ ਕੁ ਵੀ ਕੋਈ ਦਸ ਪੰਦਰਾਂ ਕਿਲੋਮੀਟਰ ਦਾ ਸਫ਼ਰ ਸੀ।
ਹੂੰ। ਹੂੰ। ਫਿਰ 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 ਕੀ ਹੋਇਆ?
ਤੇ ਉਹ ਰੂਮ 'ਚ ਬੈਠੇ, ਮੈਂ ਕਿਹਾ ਯਾਰ ਤੂੰ ਬਾਅਦ 'ਚੋਂ ਹੈਗਾ। ਕਹਿੰਦਾ ਨਹੀਂ ਯਾਰ ਮੈਂ ਤਾਂ ਮੈਨੂੰ ਚੀਜ਼ ਆ ਗਈ ਮੇਰੀ ਰੂਮ 'ਚ, ਮੈਂ ਤਾਂ ਛੇਤੀ ਆ ਗਿਆ। ਮੈਂ ਕਿਹਾ ਯਾਰ ਤੂੰ ਮੈਨੂੰ ਦੱਸ ਕੇ ਤੇ ਆਉਂਦਾ ਤੂੰ, ਮੈਂ ਚੱਲਾਂ ਉਤਰ ਲੱਗਾ।
ਹੂੰ ਹੂੰ ਬਹਾਨਾ ਜਿਹਾ ਬਣਾ ਲਿਆ।
ਠੀਕ ਨੇ, ਬਹਾਨਾ ਜਿਹਾ ਬਣਾ ਲਿਆ ਉਹਨੇ। ਕਹਿੰਦਾ ਮੇਰੀ ਕੋਈ ਇੰਪੋਰਟੈਂਟ ਚੀਜ਼ ਰਹਿ ਗਈ ਜਾਂ ਕੰਮ ਦੀ ਜ਼ਰੂਰਤ ਸੀ, ਉਹ ਰਹਿ ਗਈ ਰੂਮ 'ਚ ਮੇਰੀ।
ਹੂੰ।
ਮੈਂ ਕਿਹਾ ਠੀਕ ਆ। ਫਿਰ ਮੈਂ ਬਾਬੇ ਨਾਲ ਗੱਲ ਕੀਤੀ ਸਾਈਡ ਤੋਂ ਕੇ ਫੋਨ 'ਚ। ਮੈਂ ਬਾਬਾ ਜੀ ਮੈਂ ਨਾ ਤੁਹਾਨੂੰ ਨਾ ਇਕੱਲੇ ਨੂੰ ਮਿਲਣਾ ਚਾਹੁੰਦਾ।
ਹੂੰ।
ਤੇ ਕਹਿੰਦਾ ਚਲੋ ਤੂੰ ਬੇਟਾ ਆ ਜਾ ਮੇਰੇ ਤੋਂ, ਮੋਰਨਿੰਗ ਟਾਈਮ 'ਤੇ ਆ ਜੀ।
ਹੂੰ।
ਇਹ ਚਲ ਗਿਆ ਡਿਊਟੀ 'ਤੇ, ਤੇ ਮੈਂ ਗਿਆ ਨਹੀਂ ਡਿਊਟੀ 'ਤੇ। ਮੈਂ ਕਿਹਾ ਮੈਨੂੰ ਜ਼ਰੂਰੀ ਪਹਿਲਾਂ ਮਿਲਣਾ, ਕੰਮ ਕਾਰ ਚੱਲਦੇ ਰਹਿੰਦੇ ਯਾਰ, ਠੀਕ ਨਹੀਂ ਹੈ।
ਹੂੰ। ਕੰਮ ਕਾਰ ਚੱਲਦੇ ਰਹਿਣੇ ਆ। ਇਹ ਚੀਜ਼ ਦਾ ਇਲਾਜ ਇਹਦੇ ਘਰਦਿਆਂ ਨੂੰ ਨੀ ਤੁਸੀਂ ਦੱਸਿਆ ਸੀ?
ਮੈਂ ਇਹਦੇ ਘਰ ਦੇ ਨੂੰ ਦੱਸਿਆ, ਮੈਂ ਕਿਹਾ ਇਹਦੇ ਘਰ ਨੂੰ ਸੰਗਤ ਜ਼ਿਆਦਾ ਟੈਨਸ਼ਨ ਪੈ ਜਾਣੀ ਆ, ਠੀਕ ਨਹੀਂ ਹੈ, ਕਿ ਸਾਡਾ ਧੀ ਪੁੱਤ ਕਮਾਉਣ ਗਿਆ ਤੇ ਕਿਹੜੇ ਚੱਕਰ 'ਚ ਕੰਮ ਹੋ ਗਿਆ।
ਅੱਛਾ। ਟੈਨਸ਼ਨ ਪੈ ਜਾਣੀ ਹੈ ਨਾ, ਮੁੰਡਾ ਕੰਮ ਕਰਨ ਭੇਜਿਆ। ਸਹੀ ਗੱਲ ਹੈ।
ਤੇ ਮੈਂ ਕਿਹਾ ਚਲੋ ਇੰਨੇ ਕੁ ਜਿਹੜੀ ਹੈਗੀ ਆ ਪ੍ਰੋਬਲਮ ਆਪੇ ਸੋਲਵ ਕਰ ਲੈਣਾ, ਠੀਕ ਨਹੀਂ, ਹੱਲ ਕਰ।
ਹੂੰ।
ਜੇ ਪੈਸੇ ਪੱਲੋਂ ਲਾਉਣੇ ਪੈ ਜਾਣਗੇ ਤਾਂ ਵੀ ਕੋਈ ਗੱਲ ਨਹੀਂ, ਉਹਦੀ ਜ਼ਿੰਦਗੀ ਚੱਲ ਸਹੀ ਹੋ ਜੇ, ਠੀਕ ਨਹੀਂ ਆ।
ਹੂੰ।
ਪੈਸੇ ਤੇ ਆਉਂਦੇ ਜਾਂਦੇ ਰਹਿੰਦੇ ਆ, ਪੈਸੇ ਹੱਥਾਂ ਦੀ ਮੈਲ ਆ, ਤੁਹਾਨੂੰ ਪਤਾ ਤਾਂ ਹੈਗਾ ਹੀ ਆ।
ਹਾਂਜੀ, ਉਹ ਤੇ।
ਤੇ ਮੈਂ ਉਹਦੇ ਘਰੇ ਨਹੀਂ ਫੋਨ ਕੀਤਾ, ਠੀਕ ਨਹੀਂ।
ਹੂੰ।
ਮੈਂ ਕਿਹਾ ਜੇ ਘਰੇ ਫੋਨ ਕੀਤਾ ਤਾਂ ਕੰਮ ਜ਼ਿਆਦਾ ਵੱਧ ਜਾਣਾ ਆ, ਠੀਕ ਨਹੀਂ ਆ। ਤੇ ਮੈਂ ਕਿਹਾ ਪਹਿਲਾਂ ਫਿਰ ਬਾਬਾ ਜੀ ਨੇ ਮੈਨੂੰ ਕਹਿੰਦੇ ਕੋਈ ਨਹੀਂ ਤੁਸੀਂ ਆ ਜਾਓ ਮੇਰੇ ਕੋਲ ਤੇ ਮੈਂ ਹੱਲ ਕਰਦਾ।
ਹੂੰ।
ਫਿਰ ਇਹ ਚੱਲ ਗਏ ਡਿਊਟੀ 'ਤੇ, ਮੈਂ ਚੱਲ ਗਿਆ ਉਹਦੇ ਪਿੱਛੇ, ਉਹ ਦੱਸ ਕੇ ਵੀ ਨਹੀਂ ਗਿਆ ਇਹਨੂੰ ਮੈਂ।
ਅੱਛਾ।
ਤੇ ਮੈਨੂੰ ਉਹਨੇ ਸਵੇਰੇ ਉੱਠਿਆ, ਕਹਿੰਦਾ ਯਾਰ ਤੂੰ ਰੋਟੀ ਤੇ ਖਾ ਲੈ। ਮੈਂ ਕਿਹਾ ਯਾਰ ਮੈਂ ਸਰੀਰ ਥੱਕ ਗਿਆ, ਮੈਂ ਕੰਮ ਤੈਨੂੰ ਪਤਾ ਯਾਰ ਜ਼ਿਆਦਾ ਹੋ ਗਿਆ ਇਹ ਕੰਮ, ਤੇ ਮੈਂ ਰੈਸਟ ਕਰਨੀ ਆ, ਤੂੰ ਆ ਛੁੱਟੀ ਮਾਰ ਲਈ।
ਹੂੰ। ਛੁੱਟੀ ਮਾਰ ਲਈ ਹੈ ਨਾ ਤੁਸੀਂ, ਬਹਾਨਾ ਬਣਾ ਲਿਆ।
ਮੈਂ ਕਿਹਾ ਅੱਜ ਹਾਂਜੀ। ਤੇ ਇਹ ਚੱਲ ਗਿਆ ਸੁਬਾਹ। ਫਿਰ ਮੈਂ ਕੀਤੀ ਗੱਲਬਾਤ ਬਾਬੇ ਨਾਲ, ਕਹਿੰਦਾ ਹੁੰਦਾ ਕੀ ਰਾਤ ਨੂੰ? ਮੈਂ ਕਿਹਾ ਦੇਖੋ ਜੀ, ਇੱਕ ਤੇ ਬੋਲਦਾ ਬੰਦੇ ਦੀ ਆਵਾਜ਼ ਬੋਲਦਾ ਕਿ ਮੈਂ ਤੈਨੂੰ ਲੈ ਕੇ ਜਾਣਾ।
ਬੰਦੇ ਮਤਲਬ ਕਿੱਦਾਂ ਦੀ ਆਵਾਜ਼, ਕਿੰਨੀ ਉਮਰ ਹੋਈ?
ਆਵਾਜ਼ ਘੱਟੋ ਘੱਟ ਉਹੀ ਚਾਲੀ ਪੰਤਾਲੀ ਸਾਲ ਦਾ ਬੰਦਾ ਬੋਲਦਾ।
ਜਿੱਦਾਂ ਬੰਦੇ ਦੀ ਆਵਾਜ਼, ਮਤਲਬ ਮੁੰਡਾ ਸਤਾਰਾਂ ਸਾਲਾਂ ਦਾ ਤੇ ਆਵਾਜ਼ ਇੱਦਾਂ ਜਿੱਦਾਂ ਚਾਲੀ ਸਾਲ ਦਾ, ਪੰਜਾਹ ਸਾਲ ਦਾ ਬੰਦਾ ਹੁੰਦਾ ਨਾ।
ਹਾਂਜੀ ਹਾਂਜੀ ਹਾਂਜੀ, ਆਵਾਜ਼ ਉਹਦੀ ਚਾਲੀ ਪੰਤਾਲੀ ਸਾਲ ਦਾ। ਤੇ ਉਹੀ ਇੱਕੋ ਗੱਲ ਕਹਿੰਦਾ ਮੈਨੂੰ ਲੈ ਕੇ ਜਾਣਾ, ਮੈਨੂੰ ਲੈ ਕੇ ਜਾਣਾ।
ਹੂੰ।
ਤੇ ਬਾਬਾ
ਇਹ ਇਹ ਜਿਹੜਾ ਮਾਹੌਲ ਹੈ ਨਾ podcast ਦਾ, ਇਹ ਹੋਰਰ ਜਿਹਾ ਬਣਿਆ ਹੋਇਆ, ਮਤਲਬ ਡਰਾਵਨਾ ਜਿਹਾ ਬਣਿਆ ਹੋਇਆ। ਜੇਕਰ ਤੁਸੀਂ ਇਹ podcast ਰਾਤ ਨੂੰ ਦੇਖ ਰਹੇ ਹੋ ਤਾਂ ਭਾਈ ਬਾਹਰ ਬੂਰ ਨਾ ਜਾਇਓ, ਥੋੜ੍ਹਾ ਵਹਿਮ ਵੂਮ ਹੋ ਸਕਦਾ ਹੈ, ਕਿਉਂਕਿ ਇਹ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਹੈ ਨਾ।
ਹਾਂਜੀ,
ਅਤੇ ਫਿਰ
ਇਹ ਸਰ ਨਾਲ ਇਹ ਚੀ- ਚੀਜ਼ ਦੇ ਅਸੀਂ podcast ਤੇ ਮਜ਼ਾਕ ਥੋੜ੍ਹੀ ਕਰਦੇ ਪਏ, ਜੋ ਚੀਜ਼ ਬੀਤੀ ਚੀਜ਼ ਅਸੀਂ ਉਹ ਦੱਸਦੇ ਪਏ ਹਾਂ ਕਿ ਅੱਜ ਸਾਡੇ ਨਾਲ ਆ, ਕੱਲ੍ਹ ਤੁਹਾਡੇ ਨਾਲ ਵੀ ਹੋ ਸਕਦਾ।
ਹੂੰ। ਦੱਸਦੇ ਪਏ ਹਾਂ। ਹੋ ਸਕਦਾ ਇਹ ਚੀਜ਼ਾਂ ਦਾ ਮਤਲਬ ਪਤਾ ਹੋਣਾ ਜ਼ਰੂਰੀ ਹੈ, ਨੌਲੇਜ।
ਹਾਂਜੀ, ਪਤਾ ਹੋਣਾ, ਨੌਲੇਜ ਚਾਹੀਦੀ ਚੀਜ਼ ਬਾਰੇ।
ਇਹ ਨੌਲੇਜ ਸ਼ੇਅਰ ਕਰ ਰਹੇ ਹਾਂ ਆਪਾਂ ਇੱਕ ਹਿਸਾਬ ਦੇ।
ਹਾਂਜੀ, ਤੇ ਉਹ ਫਿਰ ਮੈਂ ਬਾਬਾ ਜੀ ਤੋਂ ਗਿਆ ਇਕੱਲਾ, ਗੱਲਬਾਤ ਕੀਤੀ।
ਫਿਰ
ਮੈਂ ਕਿਹਾ ਬੰਦੇ ਦੀ ਆਵਾਜ਼ ਆਉਂਦੀ ਹੈ, ਇਹ ਗੱਲ। ਕਹਿੰਦਾ ਮੈਨੂੰ ਲੈ ਜਾਣਾ, ਲੈ ਜਾਣਾ।
ਹੂੰ।
ਤੇ ਮੈਂ ਕਿਹਾ ਮੈਨੂੰ ਘੱਟੋ ਘੱਟ ਕੀ ਦੋ ਚਾਰ ਦਿਨ ਵਿੱਚ ਇਹਦਾ ਹੱਲ ਕਰਕੇ ਦੱਸੋ।
ਹੂੰ।
ਉਹ ਮੈਨੂੰ ਇੱਕੋ ਹੀ ਗੱਲ ਕਹਿੰਦਾ ਬਸ ਇਹਨੂੰ ਲੈ ਕੇ ਲੈ ਕੇ ਇਹ ਨਾਲ ਨਹੀਂ ਜਾਂਦਾ ਮੇਰੇ, ਬਸ ਕੋਈ ਤਰੀਕੇ ਨਾਲ ਵੀ ਮੈਨੂੰ ਲੈ ਕੇ ਜਾਂਦਾ ਪਰ ਜਾਂਦਾ ਨਹੀਂ ਨਾਲ, ਇਹ ਚੱਕਰ ਆ।
ਹੂੰ। ਫਿਰ ਤੁਸੀਂ ਕੀ ਕੀਤਾ? ਕਿਸ ਹਿਸਾਬ ਨਾਲ ਇਹਨੂੰ ਮਤਲਬ ਲੈ ਕੇ ਗਏ ਸੀ ਤੁਸੀਂ?
ਹਾਂ, ਮੈਂ ਫਿਰ ਲੈ ਗਿਆ।
ਕਿੱਦਾਂ?
ਫਿਰ ਮੁੰਡੇ ਮਾੜੇ ਗਏ, ਇਕੱਠੇ ਹੋ ਗਏ, ਆਪਾਂ ਨੂੰ ਲੈ ਗਏ ਨਾਲ।
ਅੱਛਾ, ਇਹਨੂੰ ਕਿਸ ਬਹਾਨਾ ਕੀ ਮਾਰਿਆ? ਕਿ ਕੋਈ ਬਹਾਨਾ ਬਣਾਇਆ
ਕਿ ਚਲੋ ਬਹਾਨਾ ਇਹ ਮਾਰਿਆ ਕਿ ਚਲੋ ਯਾਰ ਚੱਲਦੇ ਹਾਂ ਉੱਥੇ, ਕਹਿੰਦਾ ਲੁਧਿਆਣੇ ਚੱਲਦੇ ਹਾਂ, ਕ ਆ ਘੁੰਮ ਕੇ ਆਉਂਦੇ, ਨਾਲੇ ਕੱਪੜੇ ਕੁਪੜੇ ਲੈ ਕੇ ਆਉਂਦੇ ਹਾਂ ਵਧੀਆ ਵਧੀਆ।
ਕਿ ਘੁੰਮ ਕੇ ਆਉਂਦੇ ਕਿਤੇ? ਅੱਛਾ, ਕਿਤੇ ਮਤਲਬ ਇੱਦਾਂ ਕੁਛ ਕਿਹਾ।
ਹਾਂਜੀ, ਅਸੀਂ ਘੁੰਮਦੇ ਘੁੰਮਦੇ ਗਏ, ਫਿਰ ਸ਼ਾਮੀ ਨੂੰ ਚਾਰ ਵੱਜ ਗਏ। ਅਤੇ ਨਾਲ ਹੀ ਫਿਰ ਮੈਂ ਕਹਿੰਦਾ ਯਾਰ ਕਿ ਰੋਟੀ ਪਾਣੀ ਦਾ ਕਿੱਦਾਂ ਕਰਨਾ? ਮੈਂ ਰੋਟੀ ਪਾਣੀ ਵੀ ਕਰ ਲਾਂਗੇ, ਪਹਿਲਾਂ ਮੱਥਾ ਟੇਕਣ ਚੱਲਦੇ ਹਾਂ ਬਾਬੇ ਦੇ। ਮੈਂ ਕਹਿੰਦਾ ਬੜੀ ਜਗ੍ਹਾ ਬਾਬਾ ਬੜਾ ਮਸ਼ਹੂਰ ਹੈ। ਮੈਂ ਕਿਹਾ ਚੱਲ ਚੱਲੀਏ ਦੇਖਦੇ ਹਾਂ। ਇਹ ਉੱਥੋਂ ਜਾ ਕੇ ਮਤਲਬ ਕਿ ਇਹਨੂੰ ਮੈਂ ਉਸ ਵੇਲੇ ਦੱਸਿਆ ਕਿ ਜਿੱਲੇ ਬਾਬੇ ਦਾ ਘਰ ਥੋੜ੍ਹੀ ਦੂਰ ਹੈਗਾ, ਜਿੱਦਾਂ ਮਤਲਬ ਕਿ ਕੋਈ ਪੰਦਰਾਂ ਵੀਹ ਮੀਟਰ ਕਿੰਨੀ ਕੁ ਦੂਰ ਹੁੰਦਾ, ਵੀਹ ਕੁ ਮੀਟਰ ਦਾ ਗੇਟ ਜਿੱਦਾਂ ਹੁੰਦਾ।
ਅੱਛਾ ਅੱਛਾ ਅੱਛਾ। ਹਾਂ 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 ਹਾਂ।
ਤੁਹਾਨੂੰ ਪਤਾ ਅੱਜ ਕੱਲ੍ਹ ਬਾਬੇ ਦੀ ਜਗ੍ਹਾ 'ਤੇ ਤੁਹਾਨੂੰ ਪਤਾ ਸ਼ਕਤੀ ਕਿੰਨੀ ਹੁੰਦੀ ਆ।
ਉਹ ਜਗ੍ਹਾ ਬਾਬੇ ਦੀ ਮਤਲਬ ਥੋੜ੍ਹੀ ਕੁ ਦੂਰ। ਹਾਂ ਹਾਂ, ਸ਼ਕਤੀ ਬਹੁਤ ਹੈ।
ਜਦੋਂ ਐਂਟਰੀ ਗੇਟ ਤੋਂ ਪਤਾ ਲੱਗ ਜਾਂਦਾ ਉਹ ਚੀਜ਼ ਨੂੰ ਕਿ ਮੇਰੇ ਮਨ ਨੂੰ ਲੈ ਕੇ ਚੱਲੇ ਆ ਕਿਤੇ।
ਇਹ ਬਹਾਨੇ ਬਣਾਉਣ ਲੱਗ ਪਿਆ।
ਇਹ ਬਣਾਉਣ ਲੱਗ ਪਿਆ, ਪਿੱਛੇ ਦੌੜਨ ਲੱਗ ਪਿਆ।
ਓਹੋ।
ਚਾਰ ਜਣੇ ਸੀ ਆਪਾਂ, ਚਾਰਾਂ ਨੇ ਫਿਰ ਦੋਵਾਂ ਨੇ ਲੱਤਾਂ ਫੜੀਆਂ, ਦੋਵਾਂ ਨੇ ਬਾਂਹ ਫੜੀਆਂ, ਲੱਕ ਨੂੰ ਪੈ ਗਿਆ।
ਹੂੰ। ਤੇ ਕਾਬੂ ਆ ਗਿਆ ਸੀ?
ਹਾਂਜੀ, ਕਾਬੂ ਜ਼ੋਰ ਇਨਸਾਨ ਤੋਂ ਡਬਲ ਜ਼ਿਆਦਾ ਜ਼ੋਰ ਹੋ ਗਿਆ। ਕਦੇ ਇੰਨੀ ਜ਼ਿੰਦਗੀ 'ਚ ਮੈਂ ਜ਼ੋਰ ਬੰਦਾ ਮਾਰਦੇ ਦੇਖਿਆ ਨਹੀਂ। ਅਤੇ ਫੜ ਕੇ ਲੈ ਗਏ।
ਹੂੰ
ਫਿਰ ਬਾਬੇ ਨੇ ਉਹਨੂੰ ਕੀਤਾ ਵੀ ਸੈਟਲਮੈਂਟ ਨੂੰ।
ਹੂੰ।
ਬੋਲ ਪਿਆ, ਮੈਂ ਕਹਿੰਦਾ ਦੇਖੋ ਜੀ, ਬੋਲ ਪਿਆ ਇੰਨੀ ਗੱਲ।
ਜਿਹੜਾ ਉਹਦੇ ਵਿੱਚ ਆਤਮਾ ਸੀ ਹੈ ਨਾ, ਪ੍ਰੇਤ।
ਹਾਂ, ਉਹ ਬੋਲਿਆ ਬੋਲਿਆ ਇੰਨੀ ਗੱਲ ਬੋਲਿਆ, ਕਹਿੰਦਾ ਜੀ ਮੈਨੂੰ ਮਾਫ ਕਰ ਦਿਓ ਇੱਕ। ਕਹਿੰਦਾ ਦੱਸ ਤੂੰ ਇਹਦੇ ਮੁੰਡੇ ਵਿੱਚ ਤੈਨੂੰ ਕੀ ਲੱਭਦਾ ਪਿਆ, ਤੂੰ ਇਹਦੇ ਵਿੱਚ ਕਿਉਂ ਆਇਆ, ਕੀ ਗਲਤੀ ਇਹਦੀ ਹੈਗੀ ਆ? ਕਹਿੰਦਾ ਮੇਰੀ ਇਹਦੀ ਕੋਈ ਗਲਤੀ ਨਹੀਂ ਹੈਗੀ ਆ, ਇਹਨੂੰ ਕਿਹਾ ਬਸ ਕਿ ਇਹ ਦੋ ਜਾਣੇ ਹੈਗੇ ਆ, ਇਹਦੀ ਰਾਸੀ ਹੌਲੀ ਆ, ਜਿਹਨੂੰ ਜਿਹਦੇ ਵਿੱਚ ਵੜੇ ਨਾ ਇਹਦੇ ਇਹਦੇ ਇਹਦੀ ਰਾਸੀ ਹੌਲੀ ਇਹਦੇ ਕੋਲ।
ਹੂੰ ਹੂੰ
ਉਹ ਮੈਨੂੰ ਤਾਂ ਤੰਗ ਕਰਦਾ ਨਹੀਂ, ਮੈਨੂੰ ਕਿੱਦਾਂ ਤੰਗ ਕਰਨਾ, ਮੇਰੀ ਰਾਸੀ ਨਹੀਂ, ਰਾਸੀ ਮੇਰੀ ਬਿਲਕੁਲ ਸਹੀ ਹੈਗੀ ਆ, ਹੈਵੀ ਆ, ਭਾਰੀ ਆ।
ਹੂੰ। ਔਰ ਆ ਤੁਹਾਡਾ ਹੈਵੀ ਹੋਣਾ ਹਨਾ? ਹਾਂ, ਇਹ ਬੜਾ ਫਰਕ ਪੈਂਦਾ।
ਅਤੇ ਤਾਂ ਅਤੇ ਇਹ ਇੱਕੋ ਗੱਲ ਕਹਿੰਦਾ, ਇਹ ਮੁੰਡੇ ਨੂੰ ਕਹਿ ਰੂਮ ਚੇਂਜ ਕਰ ਦੇ, ਰੂਮ ਖਾਲੀ ਕਰ ਦਿਓ ਇੱਥੇ ਨਾਲੋਂ।
ਮਤਲਬ ਉਹ ਕੀ ਹੋਇਆ ਕੀ ਸੀ ਉੱਥੇ ਮਤਲਬ?
ਉਹ ਸਰ ਉਹ ਬੋਲਦਾ ਪਿਆ ਸੀ, ਕਹਿੰਦਾ ਉਹ ਫਿਰ ਬਾਬਾ ਜੀ ਨੇ ਉਹਨੂੰ ਪੁੱਛਿਆ ਕਿ ਤੂੰ ਦੱਸ ਮਰਿਆ ਕਿੱਦਾਂ, ਕਿਹਨੇ ਤੈਨੂੰ ਮਾਰਿਆ?
ਹਾਂ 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 ਹਾਂ, ਇਹ ਇਹ ਪਰ
ਤੇ ਉਹ ਗੱਲ ਕਹਿੰਦਾ ਕਿ ਮੈਂ ਇੱਥੇ ਮੈਨੂੰ ਮਾਰਿਆ ਨਹੀਂ ਗਿਆ, ਮੇਰੀ ਕੋਈ ਟੈਨਸ਼ਨ ਆਈ, ਮੈਨੂੰ ਮਜਬੂਰੀ ਕੋਈ।
ਉਹ ਦੱਸਿਆ ਨਹੀਂ ਉਹਨੇ।
ਦੱਸਿਆ ਨਹੀਂ। ਕਹਿੰਦਾ ਬਸ ਮੈਨੂੰ ਇਹ ਟੈਨਸ਼ਨ ਆਈ ਮੇਰੀ, ਮੈਂ ਟੈਨਸ਼ਨ ਨਾਲ ਫਾਹਾ ਲੈ ਕੇ ਖੁਦ ਮਰਿਆ ਕਹਿੰਦਾ ਮੈਂ ਤਾਂ।
ਆਹੋ, ਸੁਸਾਈਡ ਕੇਸ ਸੀ ਹੈ ਨਾ।
ਅਤੇ ਕਹਿੰਦਾ
ਅੱਛਾ, ਉਹਦੇ ਉਹਦੀ ਤੇ ਉਹਦੀ ਲਾਸ਼ ਰਿਕਵਰ ਕਾਫੀ ਟਾਈਮ ਬਾਅਦ ਹੋਈ ਹੋਣੀ, ਇਸ ਕਰਕੇ ਉੱਥੇ
ਜਿਹੜੀ ਅਵਗਤੀ ਮਰਨੀ ਹੈ ਸਰ, ਜਿੱਦਾਂ ਹਰ ਚੀਜ਼ ਦਾ ਮਰਨਾ ਟਾਈਮ ਟੇਬਲ ਹੁੰਦਾ, ਠੀਕ ਨਹੀਂ?
ਹਾਂ,
ਜਿਹੜੀ ਹੁਣ ਮੈਂ ਕਹਾਂਗਾ ਮੈਂ ਯਾਰ ਮਰਨਾ, ਜਿੰਨੀ ਮੇਰੀ ਉਮਰ ਲਿਖੀ ਮੈਂ ਉਸ ਹਿਸਾਬ ਨਾਲ ਹੰਢਾਉਣੀ ਮਰਨੀ ਆ।
ਉਹ ਉਸ ਹਿਸਾਬ ਨਾਲ ਹੋਣਾ। ਹਾਂ ਹੂੰ
ਅਤੇ ਜੇ ਮੈਂ ਕਹਾਂ ਆਪੇ ਟ੍ਰੇਨ ਥੱਲੇ ਆ ਕੇ ਮਰ ਜਾ, ਤਾਂ ਉਹ ਅਵਗਤੀ ਹੋ ਗਈ ਆ, ਉਹ ਤਾਂ ਤੜਫਣਾ ਹੀ ਤੜਫਣਾ, ਠੀਕ ਨਹੀਂ ਹੈ?
ਹੂੰ। ਸਹੀ ਗੱਲ ਆ।
ਹਰ ਚੀਜ਼ ਦੀ ਵੈਲਿਡਿਟੀ ਹੁੰਦੀ ਹੈ, ਠੀਕ ਨਹੀਂ ਹੈ?
ਹੂੰ ਹੂੰ ਹੂੰ।
ਅਤੇ ਜੇ ਤੱਕ ਸਾਡੀ ਵੈਲਿਡਿਟੀ ਪੂਰੀ ਨਾ ਹੋਏ ਤਾਂ ਅਸੀਂ ਕਿੱਦਾਂ ਵੀ ਕਰ ਸਕਦੇ ਹਾਂ, ਠੀਕ ਨਹੀਂ ਹੈ?
ਸਹੀ ਗੱਲ ਆ।
ਤਾਂ ਉਹ ਤੜਫਦਾ ਹੀ ਉੱਥੇ, ਉਹ ਫਾਹਾ ਲੈ ਕੇ ਮਰੇ ਤੇ ਉਹ ਤੰਗ ਕਰਦਾ ਸੀ। ਉਹ ਮੇਰੇ ਹਿਸਾਬ ਨਾਲ ਕਿ ਸਰ
ਉਹ ਉਹ ਕੀ ਚਾਹੁੰਦਾ ਕੀ ਸੀ ਉੱਥੇ? ਕਿਸੇ ਨੂੰ ਰਹਿਣ ਨਹੀਂ ਦਿੰਦਾ ਸੀ?
ਚਾਹੁੰਦਾ, ਹਾਂ, ਇੱਕੋ ਗੱਲ ਕਹਿੰਦਾ ਕਿ ਬਸ ਰੂਮ ਖਾਲੀ ਕਰ ਦਿਓ, ਰੂਮ ਖਾਲੀ ਕਰ ਦਿਓ।
ਉਹ ਮੇਰਾ ਆ ਮਤਲਬ।
ਹਾਂਜੀ, ਅਤੇ ਮੇਰੇ ਹਿਸਾਬ ਨਾਲ ਜਦੋਂ ਮੈਂ ਰੂਮ ਲੈਣ ਲੈਣ ਗਿਆ ਨਾ ਸਰ ਨਵਾਂ, ਜਿਹੜੇ ਰੂਮ 'ਚ ਮੈਂ ਚੇਂਜ ਕੀਤਾ ਸੀ।
ਅੱਛਾ, ਉਹ ਉਹ ਲੈਂਦਾ ਨਹੀਂ ਸੀ ਕੋਈ?
ਹਾਂ, ਤਾਂ ਸਰ ਮੈਂ ਇਹ ਸੋਚਿਆ ਕਿ ਜਿਹੜੇ ਰੂਮ ਲਾਗੇ ਸਾਗੇ ਹੈਗੇ ਆ ਅਤੇ ਇੰਨਾ ਰੂਮ ਸਾਫ਼ ਸੁਥਰਾ ਲੋਕਾਂ ਨੇ ਕਿਉਂ ਛੱਡ ਦਿੱਤਾ ਆ?
ਹੂੰ
ਇਹ ਤਾਂ ਬਾਅਦ ਵਿੱਚ ਜਦੋਂ ਬਾਬੇ ਨੂੰ ਲੈ ਕੇ ਗਏ, ਉਹਨੇ ਆਪਣੀ ਅੱਖੀਂ ਮੂੰਹੋਂ ਬੋਲਿਆ ਉਹਨੇ, ਅਸੀਂ ਆਪਣੀ ਅੱਖੀਂ ਦੇਖਿਆ, ਫਿਰ ਸਾਨੂੰ ਇਹ ਚੀਜ਼ ਦਾ ਪਤਾ ਲੱਗਿਆ ਕਿ ਬਾਕੀ ਅੱਜ ਇਨਸਾਨ ਇਨਸਾਨ ਵੀ ਹੈਗਾ ਤਾਂ ਸ਼ੈਤਾਨ ਵੀ ਹੈਗਾ।
ਹੂੰ।
ਇਹ ਚੀਜ਼ ਮੈਂ ਗੌਰ ਕੀਤੀ ਆ, ਠੀਕ ਨਹੀਂ ਆ?
ਹਾਂ, ਇਹ ਤਾਂ ਹੈ। ਹੁੰਦੀਆਂ ਇਹ ਚੀਜ਼ਾਂ।
ਫਿਰ ਉਹ ਵਿਚਾਰਾ ਸੈਟਲਮੈਂਟ ਹੋ ਗਿਆ ਅਤੇ ਬਾਅਦ ਵਿੱਚ ਇੱਕੋ ਗੱਲ ਉਹਨੇ ਮੈਂ ਕਿਹਨੂੰ ਕਹਿੰਦਾ ਯਾਰ ਮੱਖੂ ਬਾਈ, ਮੈਂ ਕਹਿੰਦਾ ਚੱਲਾਂ ਘਰੇ, ਮੈਂ ਆਪਣੀ ਮਾਂ ਪਿਓ ਦੀ ਮੈਨੂੰ ਬਹੁਤ ਯਾਦ ਆਉਂਦੀ ਪਈ ਆ। ਤੇ ਮੈਂ ਕਿਹਾ ਚੱਲ ਠੀਕ ਆ। ਉਸ ਕਰਕੇ ਫਿਰ ਮੈਂ ਵੀ ਸਰ, ਮੈਂ ਕਿਹਾ ਯਾਰ ਮੈਂ ਵੀ ਨਹੀਂ ਇੱਥੇ ਰਹਿਣਾ ਭਾ, ਠੀਕ ਨਹੀਂ ਆ।
ਤੇ ਤੁਸੀਂ ਹੂੰ
ਰਾਸੀ ਵਿਸਾਖੀ ਮੇਰੀ ਵੈਸੇ ਹੈਵੀ ਹੈਗੀ ਆ, ਭਾਰੀ ਹੈਗੀ ਆ, ਪਰ ਮੇਰਾ ਰਹਿਣਾ ਮੈਨੂੰ ਸਹੀ ਨਹੀਂ ਲੱਗਿਆ। ਮੈਂ ਵੀ ਆਪਣਾ ਆਪਣਾ
ਉੱਥੇ ਮਤਲਬ ਉਹ ਬੋਲ ਪਿਆ ਸੀ ਕਿ ਰੂਮ ਛੱਡੋ ਤੇ ਬਾਬੇ ਨੇ ਉਹ ਕੱਢਤਾ ਸੀ ਉਹਦੇ ਵਿੱਚੋਂ
ਹਾਂ, ਕੱਢਤਾ ਸੀ ਉਹਨੂੰ, ਕੱਢਤਾ। ਕਹਿੰਦਾ ਜਾ, ਉਹਨੂੰ ਨਾਲ ਇੱਕ ਤਵੀਤ ਦਿੱਤਾ ਸੀ, ਮੈਨੂੰ ਵੀ ਤਵੀਤ ਦਿੱਤਾ ਸੀ, ਉਹਨੂੰ ਵੀ ਤਵੀਤ ਦਿੱਤਾ ਸੀ।
ਮੁਕ ਮੁਕਤੀ ਵਗੈਰਾ, ਉਸ ਆਤਮਾ ਨੂੰ ਮੁਕਤੀ ਵਗੈਰਾ ਮਿਲ ਗਈ ਸੀ?
ਮੇਰੇ ਹਿਸਾਬ ਨਾਲ ਮੁਕਤੀ ਵਗੈਰਾ ਨਹੀਂ ਮਿਲੀ ਹੋਈ। ਇੱਕੋ ਗੱਲ ਕਹਿੰਦਾ ਕਿ ਮੈਂ ਬਸ ਇਹਨੂੰ ਮੁੰਡਾ ਛੱਡ ਦਿੰਦਾ ਤੇ ਰੂਮ ਖਾਲੀ ਕਰ ਦਿਓ ਉਹਦੀ।
ਅੱਛਾ, ਮਤਲਬ ਜ਼ਿਆਦਾ ਕਾਫੀ ਪਾਵਰਫੁੱਲ ਉਹ ਆਤਮਾ ਸੀ ਹਨਾ, ਪਰ ਬਾ ਮਤਲਬ ਬਾਬੇ ਨੇ ਉਹ ਕਰਤਾ ਉਹਨੂੰ, ਮਤਲਬ ਫ੍ਰੀ ਕਰਤਾ ਬੰਦੇ ਨੂੰ, ਮੁੰਡਾ ਤੇ ਬਚ ਗਿਆ ਹਨਾ, ਮੇਨ ਤੇ ਉਹੀ ਸੀ।
ਹਾਂਜੀ, ਪਾਵਰਫੁਲ, ਹਾਂਜੀ, ਪਾਵਰਫੁਲ। ਉਹ ਇੱਕੋ ਹੀ ਉਹਦਾ ਕੋਈ ਬਸ ਇਹ ਕਹਿੰਦਾ ਯਾਰ ਫ੍ਰੀ ਕਰਤਾ ਜਿਹੜੇ ਮੁੰਡੇ ਵਿੱਚ ਹੈਗਾ ਨਾ। ਹਾਂਜੀ, ਮੇਨ ਉਹ ਹੀ ਸੀ, ਉਹ ਮੁੰਡੇ ਨੂੰ ਫ੍ਰੀ ਕਰਤਾ। ਬਸ ਇੱਕੋ ਗੱਲ ਕਹਿੰਦਾ ਕਿ ਇਹਨਾਂ ਨੂੰ ਕਹੋ ਰੂਮ ਖਾਲੀ ਕਰ ਦਿਓ, ਮੈਂ ਇਹਨਾਂ ਨੂੰ ਤੰਗ ਨਹੀਂ ਕਰਦਾ। ਬਸ ਇਹ ਗੱਲ ਕਹਿੰਦੇ ਤਾਂ ਅਸੀਂ ਮੈਂ ਉਹ ਚਲ ਗਿਆ ਘਰੇ ਆਪਣੇ, ਤੇ ਮੈਂ ਵੀ ਆਪਣਾ ਬੋਰੀ ਬਿਸਤਰਾ ਕੀਤਾ ਪੈਕ, ਠੀਕ ਨਹੀਂ ਹੈ, ਬੈਗ ਬੂਗ ਮੈਂ ਕੀਤਾ ਬੈਗ।
ਮੈਂ ਕਹਿੰਦਾ ਅੱਜ ਜਿੱਦਾਂ ਦਾ ਮਾਹੌਲ ਬਣਿਆ ਹੋਇਆ ਨਾ ਹੁਣ podcast ਦੇ ਵਿੱਚ, ਇਹ ਵਾਈਬਸ ਵੀ ਇੱਦਾਂ ਦੀਆਂ ਆ ਰਹੀਆਂ ਕਿ ਸਾਡੇ ਲਾਗੇ ਛਾਗੇ ਕੋਈ ਚੀਜ਼ ਹੈਗੀ ਹੈ। ਮੈਨੂੰ ਮੈਨੂੰ ਵੀ ਇੱਦਾਂ ਫੀਲ ਹੋ ਰਿਹਾ, ਬੜਾ ਖਤਰਨਾਕ ਜਿਹਾ ਮਾਹੌਲ ਬਣਿਆ ਹੋਇਆ ਯਾਰ।
ਮੈਨੂੰ ਵੀ ਫੀਲ ਹੁੰਦਾ ਕਈ ਵੇਲੇ ਸਰ ਉੱਦਾਂ। ਹਾਂਜੀ।
ਅੱਛਾ, ਫੇਰ ਤੁਸੀਂ ਉੱਥੋਂ ਆ ਗਏ?
ਫਿਰ ਮੈਂ ਸਰ ਉੱਥੇ ਆ ਗਿਆ, ਘਰੇ ਆ ਗਿਆ ਮੈਂ ਆਪਣੇ। ਫਿਰ ਮੈਂ ਆਪਣਾ ਮੈਨੇਜਰ ਨਾਲ ਗੱਲ ਕੀਤੀ, ਮੈਂ ਸਰ ਮੈਂ ਨਾ ਜਾਣ ਕੇ ਬਹਾਨਾ ਤਾਂ ਮਾਰਨਾ ਹੀ ਸਗੋਂ ਕਿ ਸਰ ਮੇਰੇ ਬ੍ਰਦਰ ਦਾ ਵਿਆਹ ਹੈ ਤੇ ਮੈਂ ਦਸ ਦਿਨ ਪੰਦਰਾਂ ਦਿਨ ਰੱਖੋ ਮੈਂ।
ਹੂੰ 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 ਹੂੰ
ਕਹਿੰਦਾ ਨਹੀਂ ਮੱਖੂ, ਤੈਨੂੰ ਦਸ ਦਿਨ ਦੀ ਛੁੱਟੀ ਦਿੱਤੀ ਜਾਏਗੀ। ਮੈਂ ਮੈਨੂੰ ਦਸ ਦਿਨ ਦੀ ਨਹੀਂ, ਮੈਨੂੰ ਵੱਧ ਤੋਂ ਵੱਧ ਪੰਦਰਾਂ ਵੀਹ ਦਿਨ ਦੀ ਚਾਹੀਦੀ ਆ।
ਹੂੰ
ਮੈਂ ਘਰੇ ਰੰਗ ਰੂੰਗ ਕਰਾਉਣਾ ਆ, ਜਿੱਦਾਂ ਕੋਈ ਵੀ ਕੰਮ ਕਰਾਉਣਾ ਆ।
ਅੱਛਾ, ਮਹੀਨਾ ਮਤਲਬ ਬਹਾਨਾ ਤੁਸੀਂ ਨਿਕਲਣਾ ਸੀ, ਨਿਕਲਣਾ ਸੀ, ਨਿਕਲਣਾ ਸੀ।
ਹਾਂਜੀ, ਮੇਰਾ ਦਿਲ ਜਿਹਾ ਕੀ ਤਰੀਕੇ ਨਾਲ ਤਾਂ ਨਿਕਲਣਾ ਹੀ ਸਰ, ਉਹਨੂੰ ਛੱਡਣਾ ਹੀ ਪੈਣਾ ਰੂਮ, ਠੀਕ ਨਹੀਂ ਹੈ। ਕਿੰਨੇ ਕੁ ਵਾਰ ਰੂਮ ਚੇਂਜ ਕਰਨਾ ਸੀ।
ਹੂੰ
ਅਤੇ ਕਰਤਾ ਰੂਮ ਚੇਂਜ, ਘਰੇ ਆ ਗਿਆ ਮੈਂ ਆਪਣੇ।
ਹੂੰ
ਅਤੇ ਬਾਅਦ ਮੈਂ ਆਪਣਾ ਜਿੰਨੇ ਮੇਰੇ ਪੈਸਾ ਧੇਲਾ ਬਣਿਆ ਕੋਈ ਪੈਂਤੀ ਚਾਲੀ ਹਜ਼ਾਰ ਰੁਪਈਆ, ਠੀਕ ਨਹੀਂ ਆ, ਫੰਡ ਫੁੰਡ ਜਿਹੜਾ ਮੈਨੂੰ ਮਿਲਿਆ, ਮੈਂ ਪੰਜਾਹ ਸੱਠ ਹਜ਼ਾਰ ਰੁਪਈਆ ਲੈ ਕੇ ਆ ਗਿਆ ਉੱਥੋਂ ਮੈਂ।
ਹੂੰ ਹੂੰ
ਅਤੇ ਮੈਂ ਘਰੇ ਵਧੀਆ ਰਿਹਾ ਅਤੇ ਉਹਦੇ ਨਾਲ ਮੇਰੀ ਮੁੰਡੇ ਨਾਲ ਗੱਲਬਾਤ ਹੁੰਦੀ ਆ ਹੁਣ। ਕਹਿੰਦਾ ਮੈਂ ਠੀਕ ਆ, ਕਹਿੰਦਾ ਸਹੀ ਆ ਮੈਂ, ਕਹਿੰਦਾ ਮੈਂ ਹੁਣ ਮੈਂ ਰੋਜ਼ ਹੀ ਮੈਂ
ਚਲੋ ਵਧੀਆ ਗੱਲ ਆ। ਉਹ ਗੱਲ ਮਤਲਬ ਤੁਸੀਂ ਅੱਜ ਤੱਕ ਕਿਸੇ ਨਾਲ ਵੀ ਸ਼ੇਅਰ ਨਹੀਂ ਕੀਤੀ ਹੈ ਨਾ, ਇਹ podcast ਦੇ ਵਿੱਚ ਹੀ ਸ਼ੇਅਰ ਹੋਈ ਹੈ ਪਹਿਲੀ ਵਾਰ ਹੈ ਨਾ, ਮੇਰੇ ਨਾਲ ਵੀ ਨਹੀਂ ਕਦੀ ਸ਼ੇਅਰ ਕੀਤੀ।
ਹਾਂਜੀ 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 ਹਾਂਜੀ।
ਤੇ
ਕਹਿੰਦਾ ਹੁਣ ਮੈਨੂੰ ਕਹਿੰਦਾ ਸਗੋਂ ਕੀ ਕਹਿੰਦਾ ਯਾਰ ਮੈਂ ਰੱਬ ਦਾ ਬਹੁਤ ਨਾਂ ਲੈਂਦਾ ਆ, ਹਰ ਵੇਲੇ ਗੁਰਦੁਆਰੇ ਜਾਂਦਾ, ਗੁਰਦੁਆਰੇ ਕਹਿੰਦਾ ਮੈਂ ਜਾਂਦਾ, ਮੱਥਾ ਮੁੱਥਾ ਟੇਕਦਾ, ਕਹਿੰਦਾ ਮੈਂ ਜਾ ਕੇ ਪਾਠ ਪੂਠ ਕਰਦਾ ਆ ਅਤੇ ਬਿਲਕੁਲ ਮੇਰੀ ਲਾਈਫ ਸੈੱਟ ਆ, ਸਹੀ ਹੁਣ ਤਾਂ।
ਰੱਬ ਦਾ ਨਾਮ ਲੈਣਾ ਚਾਹੀਦਾ ਯਾਰ ਹਰ ਕਿਸੇ ਨੂੰ, ਬਹੁਤ ਜ਼ਰੂਰੀ ਹੈ, ਟੇਕਣਾ ਚਾਹੀਦਾ। ਸਹੀ ਗੱਲ ਹੈ। ਤੇ ਦੋਸਤੋ, ਜੇਕਰ ਤੁਹਾਨੂੰ ਇਹ podcast ਵਧੀਆ ਲੱਗੀ ਹੈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਇਸ podcast ਨੂੰ। ਔਰ ਜੇਕਰ ਤੁਸੀਂ ਸਾਡੀ podcast ਦੇ ਵਿੱਚ ਆਉਣਾ ਚਾਹੁੰਦੇ ਹੋ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਸਾਡੀ ਈਮੇਲ ਦੇ ਉੱਤੇ। ਤੇ ਮੱਖੂ, ਹੋਰ ਤੁਹਾਡੇ ਕੋਲ ਹੋਰ ਵੀ ਸਟੋਰੀਆਂ ਹੈਗੀਆਂ?
ਬਹੁਤ ਸਟੋਰੀਆਂ ਹੈਗੀਆਂ ਮਤਲਬ ਸਰ, ਜੋ ਮੇਰੇ ਨਾਲ ਮਤਲਬ ਮੇਰੀ ਰੱਬ ਵੱਲੋਂ ਰਾਸ਼ੀ ਬਹੁਤ ਭਾਰੀ ਹੈਗੀ ਹੈ ਕਿ ਮੈਨੂੰ ਚੀਜ਼ ਟੱਕਰਦੀ ਹੈ ਪਰ ਮੈਨੂੰ ਹਮਲਾ ਨਹੀਂ ਕਰ ਸਕਦੀ ਮੇਰੇ ਉੱਤੇ।
ਹੂੰ ਮਤਲਬ ਦਿਖਦੀਆਂ ਹੈ ਮਤਲਬ। ਅੱਛਾ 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 ਅੱਛਾ।
ਹਾਂ, ਪਰ ਮੇਰੇ 'ਤੇ ਹਮਲਾ ਨਹੀਂ ਕਰ ਸਕਦੀਆਂ, ਇਹ ਚੱਕਰ ਹੈ।
ਤੇ ਹੋਰ ਸਟੋਰੀ ਸੁਣਾਉਣਾ ਚਾਹੋਗੇ?
ਹਾਂ, ਸਟੋਰੀ ਹੁਣ ਅਗਲੀ podcast ਦੱਸਾਂਗੇ ਇਹਨਾਂ ਨੂੰ, ਠੀਕ ਨਹੀਂ ਆ, ਕਿ ਪੇਂਡੂ ਸ਼ਹਿਰ 'ਚ ਕੀ ਦੱਸਿਆ ਤੇ ਪਿੰਡ 'ਚ ਕੀ ਦੱਸਿਆ?
ਅੱਛਾ ਅੱਛਾ, ਠੀਕ। ਪਿੰਡ ਪਿੰਡ 'ਚ ਵੀ ਹੋਇਆ ਕੋਈ ਇੰਸੀਡੈਂਸ?
ਹਾਂ, ਪਿੰਡ 'ਚ ਵੀ ਬਹੁਤ ਵਾਰੀ ਹੋਇਆ, ਪਰ ਉਹ ਮੈਂ ਸਪੋਰਟ ਕਰ ਵਿੱਚ ਦੱਸਾਂਗਾ।
ਤੇ ਮੇਰੇ ਖਿਆਲ ਨਾਲ ਇਹ podcast ਤੇ ਕਾਫੀ ਲੰਬੀ ਹੋ ਗਈ, ਪੰਦਰਾਂ ਵੀਹ ਮਿੰਟ ਤੋਂ ਉੱਪਰ ਹੀ ਟੱਪ ਗਈ ਹੋਏਗੀ ਸ਼ਾਇਦ।
ਹਾਂਜੀ
ਤੇ ਦੋਸਤੋ, ਇਸ podcast ਨੂੰ ਅਸੀਂ ਇੱਥੇ ਹੀ ਐਂਡ ਕਰਾਂਗੇ, ਠੀਕ ਹੈ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰੋ। ਇਸੇ ਤਰ੍ਹਾਂ ਦੀ ਕਹਾਣੀਆਂ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਲਈ। ਔਰ ਜੇਕਰ ਤੁਹਾਡੇ ਕੋਲ ਵੀ ਕੋਈ ਕਹਾਣੀ ਹੈ ਇੱਦਾਂ ਦੀ, ਕੁਛ ਵੀ ਇੰਸੀਡੈਂਸ ਤੁਹਾਡੇ ਨਾਲ ਤੁਹਾਡੀ ਰੀਅਲ ਲਾਈਫ ਦੇ ਵਿੱਚ ਹੋਇਆ, ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਜਾਂ ਫਿਰ ਕਿਸੇ ਹੋਰ ਦੀ ਸਟੋਰੀ ਸ਼ੇਅਰ ਕਰਨਾ ਚਾਹੁੰਦੇ ਹੋ, ਤਾਂ ਸਾਡੀ podcast ਦੇ ਵਿੱਚ ਆ ਸਕਦੇ ਹੋ।
ਹਾਂਜੀ।
ਤੇ ਮਿਲਦੇ ਹਾਂ ਤੁਹਾਨੂੰ ਨੈਕਸਟ podcast ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Take care and bye bye.